ਅੰਮ੍ਰਿਤਾ ਪ੍ਰੀਤਮ ਦੇ ਨਾਵਲ ਧਰਤੀ ਸਾਗਰ ਤੇ ਸਿੱਪੀਆਂ ਦਾ ਅਗਲਾ ਭਾਗ 3 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਸੋ ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓ, ਕਹਾਣੀਆਂ, ਨਾਵਲਾਂ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਅਗਲਾ ਭਾਗ 3। ਸਮੇਰ ਤੇ ਇਕਬਾਲ ਦੀਆਂ ਛੁੱਟੀਆਂ ਖਤਮ ਹੋਣ ਤੋਂ ਪਹਿਲਾਂ ਹੀ ਚੇਤਨਾ ਦੇ ਇਮਤਿਹਾਨ ਦਾ ਨਤੀਜਾ ਆ ਗਿਆ ਸੀ ਤੇ ਚੇਤਨਾ ਨੂੰ ਟੈਲੀਵਿਜ਼ਨ ਦੇ ਦਫ਼ਤਰ ਵਿੱਚ ਨੌਕਰੀ ਮਿਲ ਗਈ ਸੀ। ਛੁੱਟੀਆਂ ਖਤਮ ਹੋਣ ਤੇ ਸਮੇਰ ਜਦੋਂ ਵਾਪਸ ਜਾਣ ਲੱਗਾ ਤਾਂ ਉਸ ਨੂੰ ਇੱਕ ਅਜੀਬ ਤਰ੍ਹਾਂ ਦੀ ਸੁਤੰਤਰਤਾ ਮਹਿਸੂਸ ਹੋਈ। ਇਹ ਸੁਤੰਤਰਤਾ ਦੋ ਤਰ੍ਹਾਂ ਦੀ ਸੀਗੀ। ਇੱਕ ਜਿਵੇਂ ਕਿਸੇ ਦਾ ਕੁਝ ਬਣ ਸੌਰ ਗਿਆ ਹੋਵੇ ਤੇ ਉਸ ਦੀ ਦੌਲਤ ਲੇਖੇ ਲੱਗ ਗਈ ਹੋਵੇ, ਤੇ ਇੱਕ ਜਿਵੇਂ ਕਿਸੇ ਦੇ ਹੱਥ ਪੱਲੇ ਵਿੱਚੋਂ ਉਹਦਾ ਸਭ ਕੀਮਤੀ ਕੁਝ ਗੁਆਚ ਗਿਆ ਹੋਵੇ ਤੇ ਹੁਣ ਉਹ ਕਿਸੇ ਦੀ ਵੀ ਰਾਖੀ ਦੀ ਲੋੜ ਤੋਂ ਸੁਰਖਰੂ ਹੋ ਕੇ ਗੂੜ੍ਹੀ ਨੀਂਦ ਸੌਂ ਸਕਦਾ ਹੋਵੇ। ਪਹਿਲੀ ਤਸੱਲੀ ਉਸ ਨੂੰ ਆਪਣੀ ਭੈਣ ਦੇ ਪਾਸ ਹੋਣ ਦੀ ਤੇ ਕੰਮ ਮਿਲਣ ਦੀ ਸੀਗੀ। ਦੂਸਰੀ ਤਸੱਲੀ ਉਸ ਨੂੰ ਚੰਪਾ ਦੇ ਜ਼ਿੰਦਗੀ ਵਿੱਚੋਂ ਗੁਆਚ ਜਾਣ ਦੀ ਸੀ। ਚੰਪਾ ਜਿਹਦੇ ਖਤਾਂ ਦੀ ਉਡੀਕ ਵਿੱਚ ਉਹ ਆਪਣੀ ਪੜ੍ਹਾਈ ਦੇ ਕਈ ਕਈ ਦਿਨ ਗੁਆ ਦਿੰਦਾ ਹੁੰਦਾ ਸੀਗਾ ਤੇ ਜਿਹਨੂੰ ਸੋਚਦਿਆਂ ਉਹ ਆਪਣੀਆਂ ਚੈਨ ਦੀਆਂ ਕਈ ਕਈ ਰਾਤਾਂ ਲੰਘਾ ਦਿੰਦਾ ਹੁੰਦਾ ਸੀਗਾ। ਤੇ ਛੁੱਟੀਆਂ ਖਤਮ ਹੋਣ ਤੇ ਇਕਬਾਲ ਜਦੋਂ ਘਰੋਂ ਵਾਪਸ ਜਾਣ ਲੱਗਾ ਤਾਂ ਉਸ ਨੂੰ ਇੱਕ ਅਜੀਬ ਤਰ੍ਹਾਂ ਦਾ ਬੰਧਨ ਮਹਿਸੂਸ ਹੋਇਆ। ਇਹ ਬੰਧਨ ਦੋ ਤਰ੍ਹਾਂ ਦਾ ਸੀਗਾ। ਇੱਕ ਜਿਵੇਂ ਆਪੇ ਦੇ ਭਾਰ ਨੂੰ ਚੁੱਕ ਚੁੱਕ ਕੇ ਥੱਕੇ ਹੋਏ ਉਸ ਦੇ ਪੈਰ ਕਿਸੇ ਬੜੇ ਕੂਲੇ ਵਿਛੌਣੇ ਉੱਤੇ ਨਿੱਸਲ ਹੋ ਗਏ ਹੋਣ ਤੇ ਕੋਈ ਉਹਦੇ ਪੈਰਾਂ ਨੂੰ ਆਪਣੀਆਂ ਨਰਮ ਨਰਮ ਉਂਗਲਾਂ ਵਿੱਚ ਘੁੱਟਦਾ ਹੋਇਆ ਹੋਵੇ, ਤੇ ਦੂਸਰਾ ਨਿੱਸਲ ਹੋਏ ਪੈਰਾਂ ਦਾ ਉਹ ਤੌਖਲਾ ਸੀਗਾ ਜਿਹਦੇ ਨਾਲ ਇਕਬਾਲ ਨੂੰ ਜਾਪ ਰਿਹਾ ਸੀਗਾ ਕਿ ਜਿਹੜੇ ਔਖੇ ਰਾਹ ਦਾ ਉਸਨੇ ਪ੍ਰਣ ਧਾਰਿਆ ਸੀਗਾ, ਇਹਨਾਂ ਪੈਰਾਂ ਨੇ ਸ਼ਾਇਦ ਉਸ ਰਾਹ ਉੱਤੇ ਤੁਰਨ ਦੇ ਕਾਬਿਲ ਨਹੀਂ ਸੀ ਰਹਿਣਾ ਗਾ। ਚੇਤਨਾ ਜਦੋਂ ਕਾਲਜ ਵਿੱਚ ਪੜ੍ਹਦੀ ਸੀਗੀ, ਉਹਦੀਆਂ ਤਰਕਾਲਾਂ ਵਿਹਲੀਆਂ ਹੁੰਦੀਆਂ ਸਨ। ਇਹ ਤਰਕਾਲਾਂ ਉਹ ਨੇਮ ਨਾਲ ਇਕਬਾਲ ਦੀ ਅੰਮਾ ਕੋਲ ਗੁਜ਼ਾਰਦੀ ਸੀਗੀ। ਬੂਟਿਆਂ ਨੂੰ ਪਾਣੀ ਦਿੰਦੀ ਸੀ, ਅੰਮਾ ਨੂੰ ਚਾਹ ਪਿਆਉਂਦੀ ਸੀ ਤੇ ਕਈ ਵਾਰ ਅੰਮਾ ਦੇ ਕੋਲ ਬਹਿ ਕੇ ਨਿੱਕੇ ਹੁੰਦੇ ਇਕਬਾਲ ਦੀਆਂ ਗੱਲਾਂ ਸੁਣਦੀ ਹੁੰਦੀ ਸੀ। ਪਰ ਹੁਣ ਜਦੋਂ ਦੀ ਚੇਤਨਾ ਨੂੰ ਨੌਕਰੀ ਮਿਲੀ ਸੀ, ਹਫ਼ਤੇ ਵਿੱਚੋਂ ਦੋ ਤਰਕਾਲਾਂ ਉਸ ਨੂੰ ਆਪਣੇ ਦਫ਼ਤਰ ਗੁਜ਼ਾਰਨੀਆਂ ਪੈਂਦੀਆਂ ਸਨ, ਕਿਉਂਕਿ ਟੈਲੀਵਿਜ਼ਨ ਦਾ ਪ੍ਰੋਗਰਾਮ ਰਾਤ ਨੂੰ ਹਫ਼ਤੇ ਵਿੱਚ ਦੋ ਵਾਰ ਹੁੰਦਾ ਸੀਗਾ। ਹਫ਼ਤੇ ਦੇ ਬਾਕੀ 4 ਦਿਨ ਉਸ ਦੀਆਂ ਤਰਕਾਲਾਂ ਵਿਹਲੀਆਂ ਹੁੰਦੀਆਂ ਸਨ। ਹੁਣ ਉਹ 2 ਦਿਨ ਸਵੇਰੇ ਤੇ ਬਾਕੀ 5 ਦਿਨ ਤਰਕਾਲਾਂ ਨੂੰ ਅੰਮਾ ਦੀ ਹਾਜ਼ਰੀ ਭਰਦੀ ਸੀ। ਅੰਮਾ ਵਾਸਤੇ ਉਸ ਤੋਂ ਸੁਆਦਲੀ ਘੜੀ ਸ਼ਾਇਦ ਕੋਈ ਹੋਰ ਨਹੀਂ ਹੋ ਸਕਦੀ ਸੀਗੀ, ਜਦੋਂ ਉਹ ਆਪਣੇ ਇਕਬਾਲ ਦੀਆਂ ਗੱਲਾਂ ਕਰਦੀ ਹੋਵੇ। ਇਕਬਾਲ ਜਦੋਂ ਜੰਮਿਆ, ਇਕਬਾਲ ਜਦੋਂ ਵਰ੍ਹੇ ਦਾ ਹੋਇਆ, ਇਕਬਾਲ ਨੇ ਜਦੋਂ ਤੁਰਨਾ ਸਿੱਖਿਆ, ਇਕਬਾਲ ਜਦੋਂ ਸਕੂਲ ਜਾਣ ਲੱਗਾ, ਤੇ ਗੱਲਾਂ ਕਰਦਿਆਂ ਕਰਦਿਆਂ ਅੰਮਾ ਦਾ ਮੂੰਹ ਇੰਨਾ ਇਕਾਗਰ ਹੋ ਜਾਂਦਾ ਸੀਗਾ ਕਿ ਜਿਵੇਂ ਉਹ ਕਿਸੇ ਧਰਮ ਪੁਸਤਕ ਦਾ ਪਾਠ ਕਰ ਰਹੀ ਹੋਵੇ। ਚੇਤਨਾ ਨੇ ਕਦੇ ਕੋਈ ਪੂਜਾ ਪਾਠ ਨਹੀਂ ਸੀ ਕੀਤਾ ਗਾ। ਉਹਦੀ ਮਾਂ ਬੜੇ ਨਿੱਘੇ ਦਿਲ ਵਾਲੀ ਔਰਤ ਸੀ। ਆਪਣੇ ਕਿਸੇ ਨੇਮ ਨੂੰ ਉਸ ਨੇ ਚੇਤਨਾ ਨੂੰ ਉੱਤੇ ਜ਼ੋਰੀ ਨਹੀਂ ਸੀ ਲੱਦਿਆ ਗਾ।
ਉਹ ਜੇ ਕੋਈ ਵਰਤ ਨੇਮ ਪਾਲਦੀ ਤਾਂ ਅਸਲੋਂ ਚੁੱਪ-ਚਾਪ। ਤਾਂ ਵੀ ਚੇਤਨਾ ਨੇ ਕਦੇ ਵੇਲੇ ਕੁਵੇਲੇ ਜਾਂ ਕਿਸੇ ਦਿਨ ਦਿਹਾੜੇ ਆਪਣੀ ਮਾਂ ਦੇ ਬੁੱਲ੍ਹ ਫਰਕਦੇ ਸੁਣੇ ਸਨ। ਉਸ ਨੂੰ ਧਿਆਨ ਮਗਨ ਹੋਇਆਂ ਦੇਖਿਆ ਸੀਗਾ ਤੇ ਕਦੇ ਕਿਸੇ ਰੂਪ ਅੱਗੇ ਸਿਰ ਨਿਵਾਉਂਦਿਆਂ ਵੀ ਤੱਕਿਆ ਸੀਗਾ। ਪਰ ਉਹ ਹੈਰਾਨ ਸੀਗੀ ਕਿ ਉਸ ਨੇ ਇਕਬਾਲ ਦੀ ਅੰਮਾ ਨੂੰ ਕਦੇ ਕਿਸੇ ਤਰ੍ਹਾਂ ਦਾ ਵੀ ਨਹੀਂ ਸੀ ਤੱਕਿਆ ਗਾ। "ਅੰਮਾ, ਤੂੰ ਪੂਜਾ ਇਬਾਦਤ ਚੋਰੀ-ਚੋਰੀ ਕਰਨੀ ਏ? ਮੈਂ ਤੈਨੂੰ ਕਦੇ ਨਹੀਂ ਤੱਕਿਆ।" ਇੱਕ ਦਿਨ ਚੇਤਨਾ ਨੇ ਅੰਮਾ ਨੂੰ ਪੁੱਛਿਆ। "ਤੇਰੇ ਸਾਹਮਣੇ ਤਾਂ ਕਰਨੀ ਆ, ਰੋਜ਼ ਤੇਰੇ ਸਾਹਮਣੇ।" "ਮੇਰੇ ਸਾਹਮਣੇ? ਤੇਰੇ ਸਾਹਮਣੇ, ਤੇ ਉਹ ਵੀ ਉੱਚੀ-ਉੱਚੀ।" "ਨਹੀਂ ਅੰਮਾ, ਮੈਂ ਮਜ਼ਾਕ ਨਹੀਂ ਕਰਦੀ।" "ਮੈਂ ਕਦੋਂ ਮਜ਼ਾਕ ਕਰਨੀ ਆ? ਪਰ ਮੇਰਾ ਮਜ਼ਹਬ ਹੋਰ ਏ।" "ਤੇਰਾ ਮਜ਼ਹਬ?" "ਮੇਰਾ ਮਜ਼ਹਬ ਮੇਰਾ ਇਕਬਾਲ ਏ ਧੀਏ, ਮੇਰਾ ਬੇਟਾ। ਇੰਜ ਸ਼ਾਇਦ ਕਿਸੇ ਨਾਲ ਨਹੀਂ ਹੁੰਦਾ, ਪਰ ਮੇਰੇ ਨਾਲ ਹੋਇਆ ਏ। ਮੈਂ ਪਹਿਲੋਂ ਆਪਣੀ ਕੁੱਖ ਵਿੱਚੋਂ ਆਪਣੇ ਮਜ਼ਹਬ ਨੂੰ ਜੰਮਿਆ, ਫਿਰ ਆਪਣੇ ਹੱਥਾਂ ਵਿੱਚ ਆਪਣੇ ਮਜ਼ਹਬ ਨੂੰ ਪਾਲਿਆ ਤੇ ਫਿਰ ਆਪਣੇ ਨਿੱਕੇ ਜਿਹੇ ਮਜ਼ਹਬ ਦੀ ਪੂਜਾ ਕਰਨ ਲੱਗ ਪਈ। ਅੰਮਾ, ਇਕਬਾਲ ਜਦੋਂ ਜੰਮਿਆ ਸੀਗਾ, ਲੋਹੜੇ ਦਾ ਜ਼ੋਰ ਸੀਗਾ ਇਹਦੇ ਵਿੱਚ। ਏਡੀ ਪਿੰਡੀ ਮੁੱਠੀ ਮੀਟੀ ਦਾ ਸੀਗਾ ਕਿ ਕਦੇ ਆਪਣੇ ਵਾਲਾਂ ਦੀ ਮੁੱਠ ਭਰ ਲੈਂਦਾ ਸੀਗਾ। ਵਾਲ ਖਿੱਚੇ ਜਾਂਦੇ ਸਨ, ਉਹ ਰੋਈ ਜਾਂਦਾ ਸੀਗਾ, ਪਰ ਮੁੱਠ ਨਹੀਂ ਸੀ ਖੋਲ੍ਹਦਾ ਤੇ ਖੌਰੇ ਉਹਨੂੰ ਕਿਹੜਾ ਵਲੇਵਾਂ ਉੱਠਦਾ ਸੀਗਾ। ਮੇਰੇ ਨਾਲ ਮੰਜੀ ਉੱਤੇ ਪਿਆ ਬਾਂਹ ਅੱਗੇ ਕਰਕੇ ਮੇਰੇ ਦੋਹਾਂ ਬੁੱਲ੍ਹਾਂ ਨੂੰ ਮੁੱਠ ਵਿੱਚ ਭਰ ਲੈਂਦਾ ਸੀਗਾ, ਘੁੱਟ ਕੇ ਮੁੱਠ ਮੀਟ ਲੈਂਦਾ ਸੀ। ਮੈਂ ਛੁਡਾਉਂਦੀ ਸਾਂ ਤਾਂ ਰੋਂਦਾ ਸੀਗਾ। ਮੁੱਠ ਮੀਟੀ ਮੀਟੀ ਸੌਂ ਜਾਂਦਾ ਸੀਗਾ। ਸੁੱਤੇ ਪਏ ਦੀ ਜੇ ਮੁੱਠ ਢਿੱਲੀ ਪੈ ਜਾਵੇ ਤਾਂ ਜਾਗਣ ਸਾਰ ਹੱਥ ਮਾਰ ਕੇ ਮੇਰੇ ਮੂੰਹ ਨੂੰ ਲੱਭਦਾ ਸੀਗਾ। ਆਪਣੀ ਨਿੱਕੀ ਜਿਹੀ ਤਲੀ ਵਿੱਚ ਮੇਰੇ ਦੋਵੇਂ ਬੁੱਲ੍ਹ ਫੜ ਲੈਂਦਾ ਸੀਗਾ ਤੇ ਘੁੱਟ ਕੇ ਮੁੱਠ ਮੀਟ ਲੈਂਦਾ ਸੀਗਾ। ਗੱਲਾਂ ਕਰਦਿਆਂ ਕਰਦਿਆਂ ਅੰਮਾ ਨੂੰ ਵਿਸਮਾਦ ਆਉਂਦਾ ਸੀਗਾ। ਨਿੱਕੇ ਹੁੰਦੇ ਇਕਬਾਲ ਦੇ ਕੂਲੇ ਪਿੰਡੇ ਵਿੱਚੋਂ ਦੁੱਧ ਦੀ ਭਿੱਜੀ ਹੋਈ ਜਿਹੜੀ ਹਵਾੜ ਅੰਮਾ ਦੇ ਸਾਹਾਂ ਵਿੱਚ ਰਲ ਜਾਂਦੀ ਸੀਗੀ, ਉਹੀਓ ਸ਼ਾਇਦ ਇਸ ਵੇਲੇ ਉਹਦੇ ਚੇਤੇ ਨੂੰ ਚੜ੍ਹਦੀ ਪਈ ਸੀਗੀ। ਤੇ ਫੇਰ ਗੱਲਾਂ ਕਰਦੀ ਕਰਦੀ ਅੰਮਾ ਮੰਜੀ ਉੱਤੇ ਲੰਮੀ ਪੈ ਗਈ। ਅੱਜ ਉਹਦੇ ਕਲੇਜੇ ਵਿੱਚ ਨਿੱਕੀ ਨਿੱਕੀ ਪੀੜ ਸੀ। ਸ਼ਾਇਦ ਬਰਸਾਤ ਦੇ ਦਿਨ ਸਨ ਇਸ ਲਈ। ਉਸ ਨੇ ਕਲੇਜੇ ਨੂੰ ਆਪਣੇ ਪੋਟਿਆਂ ਨਾਲ ਦੱਬਿਆ, ਪਰ ਉਸ ਨੇ ਚੇਤਨਾ ਨੂੰ ਇਹ ਨਾ ਦੱਸਿਆ ਕਿ ਅੱਜ ਉਸ ਨੇ ਸੱਜਰੀ ਰੋਟੀ ਬਣਾਉਣ ਦਾ ਆਹਰ ਨਹੀਂ ਸੀ ਕੀਤਾ ਗਾ। ਅੱਜ ਉਸ ਨੇ ਬਹੀ ਹੋਈ ਰੋਟੀ, ਅਚਾਰ ਦੀ ਇੱਕ ਫਾੜੀ ਰੱਖ ਕੇ ਸਵੇਰ ਦਾ ਡੰਗ ਤੋਰ ਲਿਆ ਸੀਗਾ। "ਲਿਆ ਅੰਮਾ, ਮੈਂ ਪੋਲੀ-ਪੋਲੀ ਮਲ ਦਿਆਂ," ਚੇਤਨਾ ਨੇ ਆਖਿਆ ਤੇ ਅੰਮਾ ਦੀ ਕਮੀਜ਼ ਨੂੰ ਹੱਥ ਨਾਲ ਉਤਾਂਹ ਚੁੱਕ ਕੇ ਪੀੜ ਵਾਲੀ ਥਾਂ ਉੱਤੇ ਮਲਣ ਲੱਗੀ। ਅੰਮਾ ਕਈ ਵਾਰ ਸਲਵਾਰ ਦੀ ਥਾਵੇਂ ਆਪਣੇ ਲੱਕ ਤਹਿਮਤ ਬੰਨ੍ਹਦੀ ਹੁੰਦੀ ਸੀਗੀ। ਪਿੰਡਾਂ ਦੀ ਇਸ ਪੁਰਾਣੀ ਪੁਸ਼ਾਕ ਵਿੱਚ ਪਤਾ ਨਹੀਂ ਅੰਮਾ ਨੂੰ ਕਿਹੜਾ ਰੂਪ ਚੜ੍ਹਦਾ ਸੀਗਾ। ਚੇਤਨਾ ਉਹਦੇ ਵੱਲ ਤੱਕਦੀ ਰਹਿ ਜਾਂਦੀ ਸੀ। ਲੱਕ ਨਰਮੇ ਦੀ ਕਾਲੀ ਤਹਿਮਤ, ਗਲ ਚਾਂਦੀ ਦੇ ਬਟਨਾਂ ਵਾਲਾ ਹਰਾ ਝੱਗਾ ਤੇ ਉੱਤੇ ਮਲਮਲ ਦਾ ਕਾਲਾ ਦੁਪੱਟਾ ਘਸਦਾ ਘਸਦਾ ਘਸ ਚੱਲਿਆ ਸੀਗਾ, ਪਰ ਉਹਦਾ ਜਾਦੂ ਨਹੀਂ ਸੀ ਲੱਥਾ ਗਾ। ਅੱਜ ਅੰਮਾ ਨੇ ਭਾਵੇਂ ਉਹ ਪੁਸ਼ਾਕ ਤੇ ਨਹੀਂ ਸੀ ਪਾਈ ਹੋਈਗੀ, ਪਰ ਸਲੇਟੀ ਟੱਸਰ ਦੀ ਪੁਰਾਣੀ ਤਹਿਮਤ ਵਿੱਚ ਤੇ ਅਸਮਾਨੀ ਰੰਗ ਦੇ ਗੋਡਿਆਂ ਤੋਂ ਉੱਚੇ ਝੱਗੇ ਵਿੱਚ ਉਹ ਅੱਜ ਵੀ ਬੜੀ ਪੁਤਲੀ ਜਿਹੀ ਲੱਗਦੀ ਪਈ ਸੀਗੀ।
ਇਹ ਧਰਨ ਉਤਾਂਹ ਹੇਠਾਂ ਹੋ ਜਾਂਦੀ ਏ।" ਅੰਮਾ ਨੇ ਚੇਤਨਾ ਦਾ ਹੱਥ ਫੜ ਕੇ ਉਹਦੀ ਉਂਗਲ ਨੂੰ ਧਰਨ ਉੱਤੇ ਰੱਖਿਆ। "ਵੇਖ ਖਾਂ, ਇੱਥੇ ਧੜਕਦੀ ਪਈ ਏ, ਗਿੱਠ ਉੱਚੀ ਏ। ਤੇ ਇਹ ਕਿੱਥੇ ਹੋਣੀ ਚਾਹੀਦੀ ਏ? ਇੱਥੇ, ਅਸਲੋਂ ਧੁੰਨੀ ਹੇਠਾਂ। ਪਰ ਇਹ ਉੱਤੇ ਕਿਸ ਤਰ੍ਹਾਂ ਚਲੀ ਗਈ ਏ?" "ਮੈਨੂੰ ਬੜੀ ਛੇਤੀ ਧਰਨ ਪੈਂਦੀ ਏ। ਛੋਟੀ ਹੁੰਦੀ ਨੂੰ ਪੈ ਜਾਂਦੀ ਹੁੰਦੀ ਸੀ। ਮੇਰੀ ਮਾਂ ਮੈਨੂੰ ਪਾਣੀ ਦੀ ਭਰੀ ਹੋਈ ਬਾਲਟੀ ਨਹੀਂ ਸੀ ਚੱਕਣ ਦਿੰਦੀ ਹੁੰਦੀ। ਹੁਣ ਇਹ ਹੇਠਾਂ ਕਿਸ ਤਰ੍ਹਾਂ ਆਵੇਗੀ? ਅੰਗੂਠੇ ਨਾਲ ਦਬਾ ਕੇ ਇਹਨੂੰ ਹੌਲੀ-ਹੌਲੀ ਹੇਠਾਂ ਵੱਲ ਕਰ ਦੇ। ਮੈਨੂੰ ਤੇ ਆਦਤ ਪੈ ਗਈ ਏ। ਪਹਿਲਾਂ ਮੈਂ ਗਲੀ ਦੀ ਕਿਸੇ ਸਿਆਣੀ ਤੀਵੀਂ ਕੋਲੋਂ ਕਢਵਾਉਂਦੀ ਹੁੰਦੀ ਸਾਂ, ਫਿਰ ਹੌਲੀ-ਹੌਲੀ ਆਪੇ ਹੀ ਸਿੱਖ ਗਈ ਆਂ। ਆਪਣੇ ਹੱਥ ਨਾਲ ਹੀ ਮਲ-ਮਲ ਕੇ ਇਹਨੂੰ ਹੇਠਾਂ ਲੈ ਆਉਂਦੀ ਆਂ। ਉਂਜ ਇਹਦਾ ਹੋਰ ਵੀ ਤਰੀਕਾ ਹੁੰਦਾ ਏ।" "ਕੀ?" "ਘਿਓ ਦਾ ਦੀਵਾ ਬਾਲ ਕੇ ਧੁੰਨੀ ਉੱਤੇ ਰੱਖ ਦਿਓ ਤੇ ਉੱਤੇ ਇੱਕ ਗਲਾਸ ਮੂਧਾ ਮਾਰ ਦਿਓ, ਤਾਂ ਕੁਝ ਮਿੰਟਾਂ ਵਿੱਚ ਇਹ ਆਪੇ ਥਾਂ ਸਿਰ ਆ ਜਾਂਦੀ ਏ।" "ਸੱਚ? ਪਰ ਅੰਮਾ, ਉਹਦੇ ਨਾਲ ਜੇ ਕਿਤੇ ਦੀਵੇ ਦੀ ਲਾਟ ਮਾਸ ਨੂੰ ਛੂਹ ਜਾਵੇ ਤਾਂ?" "ਅਡੋਲ ਦੀਵਾ ਰੱਖੀਦਾ ਆ ਨਾ, ਅਡੋਲ ਲੰਮਿਆਂ ਪੈ ਰਹੀਦਾ ਆ ਤੇ ਗਲਾਸ ਵਿਚਲੀ ਹਵਾ ਜਦੋਂ ਦੀਵੇ ਦੀ ਲਾਟ ਨਾਲ ਭਖ ਜਾਂਦੀ ਏ, ਗਲਾਸ ਮਾਸ ਨਾਲ ਚੰਬੜ ਜਾਂਦਾ ਏ, ਤੇ ਫੇਰ ਉਹ ਗਲਾਸ ਲਹਿੰਦਾ ਹੀ ਕਿਸ ਤਰ੍ਹਾਂ ਆ? ਖਿੱਚ ਕੇ। ਪਰ ਇਹ ਆਪਣੇ ਕੋਲੋਂ ਨਹੀਂ ਹੁੰਦਾ ਗਾ। ਕੋਈ ਸਿਆਣੀ ਤੀਵੀਂ ਕੋਲ ਹੋਵੇ ਤਾਂ ਇਸ ਨੂੰ ਲਾਹ ਸਕਦੀ ਏ।" ਚੇਤਨਾ ਨੂੰ ਧੁੰਨੀ ਉੱਤੇ ਦੀਵਾ ਬਾਲਣ ਵਾਲੀ ਗੱਲ ਬੜੀ ਰੋਮਾਂਟਿਕ ਲੱਗੀ ਸੀ। ਇਸ ਤਰ੍ਹਾਂ ਜਿਸ ਤਰ੍ਹਾਂ ਕੋਈ ਮੰਦਰ ਵਿੱਚ ਦੀਵਾ ਬਾਲਦਾ ਏ, ਤੇ ਉਸ ਨੂੰ ਅੰਮਾ ਦਾ ਬਦਨ ਉਸ ਮੰਦਰ ਵਾਂਗ ਜਾਪਿਆ ਜਿਹਦੇ ਵਿੱਚ ਕਦੀ ਨਿੱਕੇ ਜਿਹੇ ਇਕਬਾਲ ਦੀ ਮੂਰਤੀ ਪਈ ਸੀਗੀ। ਪੂਰੇ 9 ਮਹੀਨੇ ਇੱਕ ਮੂਰਤੀ ਇਸ ਮੰਦਰ ਵਿੱਚ ਪਈ ਰਹੀ। ਇੱਥੇ ਮਾਸ ਨੇ ਮਾਸ ਦਾ ਸੁਪਨਾ ਘੜਿਆ ਸੀਗਾ ਤੇ ਲਹੂ ਨੇ ਉਸ ਸੁਪਨੇ ਵਿੱਚ ਰੰਗ ਦੀਆਂ ਲੀਕਾਂ ਪਾਈਆਂ ਸਨ। ਤੇ ਚੇਤਨਾ ਨੇ ਅੰਮਾ ਦੇ ਪੇਟ ਉੱਤੇ ਪੋਲੀ ਜਿਹੀ ਆਪਣਾ ਸਿਰ ਰੱਖ ਦਿੱਤਾ। ਸ਼ਾਇਦ ਉਹ ਸੋਚਦੀ ਪਈ ਸੀ, ਇੱਥੇ, ਬਿਲਕੁਲ ਇੱਥੇ ਕਦੇ ਇਕਬਾਲ ਬੈਠਾ ਹੋਇਆ ਹੁੰਦਾ ਸੀਗਾ, ਐਸ ਮਾਸ ਦੇ ਅੰਦਰ, ਐਸ ਮਾਸ ਦੇ ਆਲ੍ਹਣੇ ਵਿੱਚ ਇੱਕ ਬੋਟ ਵਾਂਗ ਚੰਬੜ ਕੇ। "ਕੰਨ ਲਾ ਕੇ ਕੀ ਸੁਣਦੀ ਪਈ ਏਂ? ਧਰਨ ਤਾਂ ਹੱਥ ਨਾਲ ਟੋਹਿਆਂ ਲੱਭ ਜਾਂਦੀ ਏ।" ਅੰਮਾ ਨੇ ਚੇਤਨਾ ਦੇ ਸਿਰ ਉੱਤੇ ਹੱਥ ਫੇਰਿਆ। ਚੇਤਨਾ ਨੇ ਹੱਸ ਕੇ ਸਿਰ ਉੱਚਾ ਕਰ ਲਿਆ, ਇੰਨਾ ਉੱਚਾ ਕਿ ਉਹਦੇ ਮੋਢੇ ਵੀ ਉਤਾਂਹ ਹੋ ਕੇ ਉਹਦੇ ਸਿਰ ਵੱਲ ਨੂੰ ਤੱਕਣ ਲੱਗ ਪਏ ਸਨ। ਇਕਬਾਲ ਤੇ ਚੇਤਨਾ ਨੇ ਭਾਵੇਂ ਇਸ ਗੱਲ ਨੂੰ ਕਦੇ ਉੱਚੀ ਨਹੀਂ ਸੀ ਆਖਿਆ ਗਾ, ਪਰ ਅੰਦਰੋਂ ਦੋਹਾਂ ਨੂੰ ਪਤਾ ਸੀ ਕਿ ਦੋਹਾਂ ਦੇ ਮਨ ਤੇ ਤਨ ਕਿਸੇ ਇੱਕੋ ਦੇਸ ਨਾਲ ਵਾਸਤਾ ਨਹੀਂ ਰੱਖਦੇਗੇ। ਉਹਨਾਂ ਦੇ ਵਿਚਕਾਰ ਕਿਤੇ ਇੱਕ ਉਹੋ ਜਿਹੀ ਹੱਦ ਸੀਗੀ ਜਿਹੜੀ ਦੋ ਮੁਲਕਾਂ ਦੇ ਵਿਚਕਾਰ ਹੁੰਦੀ ਹੈ ਤੇ ਜਿਸ ਨੂੰ ਕੋਈ ਵੀ ਇੱਕ ਦੇਸ਼ ਵਾਲਾ ਦੂਸਰੇ ਦੇਸ਼ ਵਾਲੇ ਦੀ ਇਜਾਜ਼ਤ ਤੋਂ ਬਿਨਾਂ ਨਹੀਂ ਸੀ ਲੰਘ ਸਕਦਾ। ਤੇ ਜਦੋਂ ਕਦੀ ਕਿਸੇ ਲੰਘਣਾ ਹੋਵੇ ਤਾਂ ਇਹ ਵੀ ਜ਼ਰੂਰੀ ਸੀਗਾ ਕਿ ਉਹ ਕੋਈ ਵਰਜਿਤ ਚੀਜ਼ ਆਪਣੇ ਨਾਲ ਨਹੀਂ ਲਿਜਾ ਸਕਦਾ ਗਾ। ਸਿਰਫ ਇਹ ਗੱਲ ਕਿ ਵਰਜਿਤ ਚੀਜ਼ਾਂ ਕਿਹੜੀਆਂ ਹੁੰਦੀਆਂ ਹਨ ਤੇ ਜਿਹੜੀਆਂ ਅੱਜ ਵਰਜਿਤ ਆਖੀਆਂ ਜਾਣ, ਕੀ ਉਹ ਕੱਲ੍ਹ ਨੂੰ ਵਰਜਿਤ ਵੀ ਹੋ ਸਕਦੀਆਂ ਕਿ ਨਹੀਂ, ਇਸ ਬਾਰੇ ਦੋ ਮੁਲਕਾਂ ਦੀ ਵੱਖੋ-ਵੱਖ ਨੀਤੀ, ਇਕਬਾਲ ਤੇ ਚੇਤਨਾ ਦੀ ਨੀਤੀ ਵੀ ਵੱਖੋ-ਵੱਖ ਸੀਗੀ। ਭਾਵੇਂ ਇਸ ਨੀਤੀ ਬਾਰੇ ਕਦੇ ਦੋਹਾਂ ਨੇ ਆਪੋ ਵਿੱਚ ਗੱਲ ਨਹੀਂ ਸੀ ਕੀਤੀ ਗੀ। ਮਸਲਨ ਇਕਬਾਲ ਨੂੰ ਜਦੋਂ ਕਦੀ ਚੇਤਨਾ ਦਾ ਸੁਪਨਾ ਆ ਜਾਂਦਾ, ਉਸ ਨੂੰ ਜਾਪਦਾ ਸੀਗਾ ਕਿ ਚੇਤਨਾ ਨੇ ਉਸ ਦੀ ਜਾਗਦੇ ਪਹਿਰੇ ਕੋਲੋਂ ਅੱਖ ਬਚਾ ਕੇ ਆਪਣੇ ਦੇਸ਼ ਦੀ ਹੱਦ ਟੱਪ ਲਈ ਸੀ। ਤੇ ਜੇ ਕਿਤੇ ਚੇਤਨਾ ਤੇ ਜੇ ਕਿਤੇ ਸੁਪਨੇ ਵਿੱਚ ਚੇਤਨਾ ਦੇ ਹੋਠਾਂ ਉੱਤੇ ਕੋਈ ਹਰਫ ਹੁੰਦਾ ਜਾਂ ਇੱਕ ਮੁਸਕਰਾਹਟ, ਤਾਂ ਇਕਬਾਲ ਨੂੰ ਜਾਪਦਾ ਕਿ ਉਹ ਇਹ ਆਵਾਜ਼ ਜਾਂ ਇਹ ਮੁਸਕਰਾਹਟ ਸਮਗਲ ਕੀਤੀ ਹੋਈ ਕੋਈ ਚੀਜ਼ ਵਾਂਗੂੰ ਆਪਣੇ ਨਾਲ ਲੈ ਆਈ ਸੀਗੀ। ਤੇ ਚੇਤਨਾ ਨੂੰ ਜਦੋਂ ਕਦੀ ਸੁਪਨੇ ਵਿੱਚ ਇਕਬਾਲ ਦਾ ਮੂੰਹ ਦਿਸਦਾ, ਚੇਤਨਾ ਨੂੰ ਇਹ ਜ਼ਰੂਰ ਜਾਪਦਾ ਕਿ ਇਕਬਾਲ ਆਪਣੇ ਦੇਸ਼ ਦੀ ਹੱਦ ਟੱਪ ਕੇ ਉਸ ਦੇ ਦੇਸ਼ ਵਿੱਚ ਆਇਆ ਸੀ। ਪਰ ਉਸ ਨੂੰ ਉਹ ਕਸੂਰਵਾਰ ਨਹੀਂ ਸੀ ਜਾਪਦਾ ਗਾ, ਆਪਣੇ ਦੇਸ਼ ਦਾ ਮਹਿਮਾਨ ਜਾਪਦਾ ਸੀਗਾ, ਜਿਹਦੀ ਖਾਤਰਦਾਰੀ ਵਾਸਤੇ ਉਹਨੂੰ ਉਚੇਚ ਕਰਨਾ ਚਾਹੁੰਦੀ ਸੀਗੀ। ਤੇ ਜੇ ਸੁਪਨੇ ਵਿੱਚ ਇਕਬਾਲ ਕੋਈ ਉਹਦੇ ਨਾਲ ਗੱਲ ਕਰਦਾ, ਤਾਂ ਚੇਤਨਾ ਨੂੰ ਉਹ ਗੱਲ ਸਮਗਲ ਕੀਤੀ ਹੋਈ ਚੀਜ਼ ਨਹੀਂ ਸੀ ਜਾਪਦੀ ਗੀ, ਸਗੋਂ ਬੇਗਾਨੇ ਦੇਸ਼ੋਂ ਆਈ ਇੱਕ ਸੁਗਾਤ ਜਾਪਣ ਲੱਗਦੀ ਸੀਗੀ, ਜਿਹਨੂੰ ਉਹ ਸਾਂਭ-ਸਾਂਭ ਕੇ ਤੇ ਸਜਾ-ਸਜਾ ਕੇ ਆਪਣੇ ਦੇਸ਼ ਵਿੱਚ ਰੱਖਦੀ ਸੀਗੀ। ਪਿਛਲੀ ਵਾਰ ਜਦੋਂ ਇਕਬਾਲ ਦਿੱਲੀਓਂ ਜਾਣ ਲੱਗਾ ਸੀ, ਚੇਤਨਾ ਨੇ ਗੱਡੀ ਚੜ੍ਹਦੇ ਇਕਬਾਲ ਦੀ ਸੀਟ ਉੱਤੇ ਕੁਝ ਫੁੱਲ ਰੱਖ ਦਿੱਤੇ ਸਨ। ਸਾਰਾ ਰਾਹ ਇਹ ਫੁੱਲ ਇਕਬਾਲ ਦੇ ਸਰ੍ਹਾਣੇ ਕੋਲ ਪਏ ਰਹੇ ਸਨ। ਇਕਬਾਲ ਨੇ ਹੱਥਾਂ ਨਾਲ ਛੋਹੇ ਵੀ ਨਹੀਂ ਸਨ, ਹੋਠਾਂ ਦੇ ਨੇੜੇ ਕਰਕੇ ਸੁੰਘੇ ਵੀ ਸਨ। ਪਰ ਜਦੋਂ ਉਹ ਪੂਨੇ ਪਹੁੰਚਿਆ ਸੀਗਾ, ਆਪਣਾ ਸਾਰਾ ਸਮਾਨ ਉਤਾਰਨ ਲੱਗਾ, ਤਾਂ ਉਸ ਨੇ ਇਹ ਫੁੱਲ ਨਹੀਂ ਸਨ ਉਤਾਰੇ ਗੇ, ਉੱਥੇ ਹੀ ਸੀਟ ਉੱਤੇ ਪਏ ਰਹਿਣ ਦਿੱਤੇ ਸਨ। ਬਿਲਕੁਲ ਉਸ ਤਰ੍ਹਾਂ ਜਿਵੇਂ ਕੋਈ ਯਾਤਰੂ ਜਦੋਂ ਦੂਸਰੇ ਦੇਸ਼ ਤੋਂ ਆਇਆ ਹੋਵੇ ਤਾਂ ਹਵਾਈ ਜਹਾਜ਼ ਵਿੱਚੋਂ ਉਤਰਨ ਲੱਗਿਆਂ ਉਹ ਫੁੱਲਾਂ ਨੂੰ ਆਪਣੇ ਨਾਲ ਨਹੀਂ ਲਿਆ ਸਕਦਾ ਗਾ, ਕਿਉਂਕਿ ਸਿਹਤ ਦੇ ਰਾਖਿਆਂ ਦਾ ਕਹਿਣਾ ਹੁੰਦਾ ਹੈ ਕਿ ਫੁੱਲਾਂ ਵਿੱਚ ਦੂਸਰੇ ਦੇਸ਼ ਦੀਆਂ ਬਿਮਾਰੀਆਂ ਦੇ ਜਰਮ ਛੁਪੇ ਹੋਏ ਹੁੰਦੇ ਹਨ। ਇਕਬਾਲ ਨੂੰ ਪਤਾ ਨਹੀਂ ਚੇਤਨਾ ਦੇ ਦਿੱਤੇ ਹੋਏ ਫੁੱਲਾਂ ਵਿੱਚ ਕਿਹੜੀ ਬਿਮਾਰੀ ਦੇ ਜਰਮ ਹੋ ਸਕਣ ਦਾ ਡਰ ਸੀਗਾ, ਪਰ ਉਸ ਨੇ ਫੁੱਲ ਉੱਥੇ ਹੀ ਗੱਡੀ ਵਿੱਚ ਸੀਟ ਉੱਤੇ ਪਏ ਰਹਿਣ ਦਿੱਤੇ ਸੀਗੇ। ਇਕਬਾਲ ਕੁਝ ਉਹਨਾਂ ਲੋਕਾਂ ਵਿੱਚੋਂ ਸੀਗਾ ਜਿਹੜੇ ਆਪਣੇ ਵਾਕਫਾਂ ਤੇ ਨਾ-ਵਾਕਫਾਂ ਦੀ ਬੈਠਕ ਵਿੱਚ ਬਹੁਤ ਘੱਟ ਬੋਲਦੇ ਹਨ, ਅਕਸਰ ਚੁੱਪ ਰਹਿੰਦੇ ਹਨ, ਪਰ ਉਹਨਾਂ ਦੀ ਹੋਂਦ ਆਪਣੇ ਆਪ ਵਿੱਚ ਮਿਕਾਨਸੀਤੀ ਹੁੰਦੀ ਸੀਗੀ। ਤੇ ਜਦੋਂ ਇਹੋ ਜਿਹੇ ਲੋਕ ਕਮਰੇ ਵਿੱਚ ਆਉਂਦੇ ਹਨ ਤਾਂ ਕਮਰਾ ਭਰਿਆ-ਭਰਿਆ ਜਾਪਦਾ ਹੈ, ਤੇ ਜਦੋਂ ਕਮਰੇ ਵਿੱਚੋਂ ਚਲੇ ਜਾਂਦੇ ਹਨ ਤਾਂ ਕਮਰਾ ਖਾਲੀ-ਖਾਲੀ ਹੋ ਗਿਆ ਲੱਗਦਾ ਆ। ਪਿਛਲੀ ਵਾਰ ਜਦੋਂ ਇਕਬਾਲ ਆਇਆ ਸੀ ਤਾਂ ਦੋ ਵਾਰੀ ਚੇਤਨਾ ਦੇ ਨਾਲ ਚੇਤਨਾ ਦੇ ਦਫ਼ਤਰ ਵੀ ਗਿਆ। ਉੱਥੇ ਚੇਤਨਾ ਨੇ ਇਕਬਾਲ ਨੂੰ ਆਪਣੇ ਨਾਲ ਕੰਮ ਕਰਦਿਆਂ ਕਈ ਕੁੜੀਆਂ ਨਾਲ ਮਿਲਾਇਆ ਸੀ, ਤੇ ਹੁਣ ਉਸ ਤੋਂ ਬਾਅਦ ਉਹ ਕੁੜੀਆਂ ਚੇਤਨਾ ਨੂੰ ਕਈ ਵਾਰ ਇਕਬਾਲ ਬਾਰੇ ਪੁੱਛ ਰਹਿੰਦੀਆਂ ਸਨ। ਇੱਕ ਗੱਲ ਕੁਝ ਅਜੀਬ ਹੋਈ ਸੀਗੀ। ਇੱਕ ਦਿਨ ਚੇਤਨਾ ਦੀਆਂ ਵਾਕਫ ਕੁੜੀਆਂ ਚੇਤਨਾ ਨੂੰ ਇਕਬਾਲ ਨੂੰ ਲੈ ਕੇ ਇੱਕ ਜਾਪਾਨੀ ਹੋਟਲ ਵਿੱਚ ਚਾਹ ਪੀਣ ਲਈ ਗਈਆਂ ਸਨ। ਉੱਥੇ ਚਾਹ ਪੀਂਦਿਆਂ ਬਾਲਰੂਮ ਨਾਚ ਸ਼ੁਰੂ ਹੋ ਗਿਆ ਸੀਗਾ। ਇੱਕ ਕੁੜੀ ਨੇ ਇਕਬਾਲ ਦਾ ਹੱਥ ਫੜ ਕੇ ਉਸ ਨੂੰ ਨਾਚ ਦਾ ਸਾਥੀ ਬਣਨ ਲਈ ਆਖਿਆ ਸੀ ਤੇ ਇਕਬਾਲ ਨੇ ਮਨਜ਼ੂਰ ਵੀ ਕਰ ਲਿਆ ਸੀਗਾ। ਕਾਇਦੇ ਦੇ ਮੁਤਾਬਕ ਇੱਕ ਨਾਚ ਦੇ ਬਾਅਦ ਇਕਬਾਲ ਨੂੰ ਚਾਹੀਦਾ ਸੀ ਕਿਸੇ ਹੋਰ ਕੁੜੀ ਨੂੰ ਵੀ ਨਾਚ ਵਾਸਤੇ ਆਖਦਾ, ਪਰ ਉਸਨੇ ਕਿਸੇ ਨੂੰ ਕੁਝ ਨਹੀਂ ਸੀ ਆਖਿਆ ਤੇ ਵਾਪਸ ਚੁੱਪਚਾਪ ਬੈਠ ਕੇ ਚਾਹ ਪੀਣ ਲੱਗ ਪਿਆ। ਤੇ ਫਿਰ ਇੱਕ ਕੁੜੀ ਨੇ ਆਪੇ ਹੀ ਜੁਰਤ ਕਰ ਲਈ ਸੀ, ਇਕਬਾਲ ਨੂੰ ਨਾਚ ਦਾ ਸਾਥੀ ਬਣਾਉਣ ਵਾਸਤੇ ਕਹਿ ਦਿੱਤਾ ਸੀਗਾ। ਇਕਬਾਲ ਨੇ ਇਹ ਬੁਲਾਵਾ ਵੀ ਮੰਨ ਲਿਆ ਸੀ ਤੇ ਨਾਚ ਤੋਂ ਬਾਅਦ ਫਿਰ ਚੁੱਪਚਾਪ ਵਾਪਸ ਆਪਣੀ ਕੁਰਸੀ ਉੱਤੇ ਬੈਠ ਕੇ ਚਾਹ ਪੀਣ ਲੱਗ ਪਿਆ ਸੀ।
ਚੇਤਨਾ ਨੂੰ ਇਹ ਸਭ ਕੁਝ ਅਜੀਬ ਲੱਗ ਸਕਦਾ ਸੀਗਾ, ਪਰ ਲੱਗਿਆ ਨਹੀਂ। ਸ਼ਾਇਦ ਉਸ ਨੇ ਸਮਝ ਲਿਆ ਸੀ ਕਿ ਕਿਸੇ ਵੀ ਕੁੜੀ ਨਾਲ ਸੁਭਾਵਿਕ ਰੂਪ ਵਿੱਚ ਬੋਲਣਾ ਇਕਬਾਲ ਲਈ ਇਸ ਤਰ੍ਹਾਂ ਹੀ ਹੈ ਜਿਵੇਂ ਕਿਸੇ ਤਗੜੇ ਦੇਸ਼ ਨੂੰ ਆਪਣੇ ਛੋਟੇ ਜਿਹੇ ਗੁਆਂਢੀ ਦੇਸ਼ ਨਾਲ ਗੱਲਾਂ ਬਾਤਾਂ ਕਰਨ ਦਾ ਕੋਈ ਝਿਜਕ ਨਾ ਹੋਵੇ। ਇਕਬਾਲ ਦੇ ਜਾਣ ਦਾ ਦਿਨ ਜਦੋਂ ਆਇਆ ਸੀ ਤੇ ਅੰਮਾ ਉਹਦੇ ਕੱਪੜਿਆਂ ਨੂੰ ਧੋਂਦੀ, ਸੁਕਾਉਂਦੀ ਤੇ ਸਾਂਭਦੀ ਪਈ ਸੀਗੀ, ਤਾਂ ਉਹਨੇ ਇਕਬਾਲ ਦੇ ਗਲ ਵਿੱਚ ਪਈ ਹੋਈ ਕਮੀਜ਼ ਦਾ ਕਾਲਰ ਟੋਹ ਕੇ ਉਸ ਨੂੰ ਆਖਿਆ ਸੀਗਾ ਕਿ ਉਹਦੀ ਕਮੀਜ਼ ਬਹੁਤੀ ਸਾਫ਼ ਨਹੀਂ ਸੀਗੀ ਤੇ ਜੇ ਉਹ ਥੋੜ੍ਹੀ ਦੇਰ ਲਈ ਗਲੋਂ ਲਾਹ ਕੇ ਉਹ ਕਮੀਜ਼ ਦੇ ਦਿੰਦਾ ਤਾਂ ਅੰਮਾ ਉਸ ਨੂੰ ਮਿੰਟਾਂ ਵਿੱਚ ਧੋ ਕੇ ਸੁਕਾ ਦੇਵੇਗੀ। ਇਕਬਾਲ ਨੇ ਕਮੀਜ਼ ਲਾਹ ਦਿੱਤੀ ਤੇ ਉਸ ਦਿਨ ਚੇਤਨਾ ਨੇ ਉਸ ਦੀ ਨੰਗੀ ਪਿੱਠ ਉੱਤੇ ਇੱਕ ਨਿਸ਼ਾਨ ਦੇਖਿਆ ਸੀਗਾ, ਜਿਹਦਾ ਰੰਗ ਮਾਸ ਦੇ ਰੰਗ ਨਾਲੋਂ ਹਲਕਾ ਜਿਹਾ ਗੂੜ੍ਹਾ ਸੀਗਾ। "ਇਹ ਨਕਸ਼ਾ ਕਾਹਦਾ ਏ ਅੰਮਾ?" ਚੇਤਨਾ ਨੇ ਅੰਮਾ ਦੇ ਕੰਨ ਕੋਲ ਹੋ ਕੇ ਹੌਲੀ ਜਿਹੀ ਆਖਿਆ ਤੇ ਇਕਬਾਲ ਦੀ ਪਿੱਠ ਵੱਲ ਉਂਗਲ ਦਾ ਇਸ਼ਾਰਾ ਕੀਤਾ ਸੀਗਾ। "ਕਿਸਮਤ ਦਾ।" ਅੰਮਾ ਨੇ ਗਰਦਨ ਮੋੜ ਕੇ ਜਦੋਂ ਪਿੱਠ ਵੱਲ ਤੱਕਿਆ ਸੀਗਾ, ਉਹਦੇ ਕੰਨਾਂ ਵਿੱਚ ਪਈਆਂ ਹੋਈਆਂ ਚਾਂਦੀ ਦੀਆਂ ਵਾਲੀਆਂ ਇਸ ਤਰ੍ਹਾਂ ਝੂਮ ਪਈਆਂ ਸਨ ਜਿਵੇਂ ਉਹਨਾਂ ਨੇ ਸਿਰ ਹਿਲਾ ਕੇ ਅੰਮਾ ਦੇ ਕਹੇ ਦੀ ਗਵਾਹੀ ਦਿੱਤੀ ਹੋਵੇ। ਲੋਕ ਕਹਿੰਦੇ ਨੇ ਇਹੋ ਜਿਹੇ ਨਿਸ਼ਾਨ ਬੱਚਿਆਂ ਨੂੰ ਮਾਂ-ਬਾਪ ਕੋਲੋਂ ਵਿਰਸੇ ਵਿੱਚ ਮਿਲਦੇ ਨੇ। ਇਹ ਇੱਕ ਤਰ੍ਹਾਂ ਦਾ ਸ਼ਜਰਾ ਹੁੰਦਾ ਆ ਕਿਸੇ ਦੇ ਖਾਨਦਾਨ ਦਾ। ਚੇਤਨਾ ਹੱਸਣ ਲੱਗ ਪਈ ਸੀ। "ਕੀ ਪਤਾ ਧੀਏ, ਹੋਵੇਗਾ, ਮੇਰੀ ਪਿੱਠ ਕੋਲੋਂ ਤਾਂ ਇਹਨੇ ਨਹੀਂ ਲਿਆ ਗਾ। ਪੁੱਤਰ ਨੂੰ ਬਹੁਤਾ ਵਿਸ਼ਰਾਮ ਬਾਪ ਕੋਲੋਂ ਹੀ ਮਿਲਦਾ ਏ ਸ਼ਾਇਦ। ਕੀ ਪਤਾ ਧੀਏ।" ਕਹਿੰਦਿਆਂ ਅੰਮਾ ਨੇ ਆਪਣੀ ਜੀਭ ਦੰਦਾਂ ਹੇਠ ਦੇ ਲਈ ਸੀਗੀ, ਨਹੀਂ ਤਾਂ ਖ਼ਬਰੇ ਉਹਨੇ ਇਹ ਵੀ ਆਖ ਜਾਣਾ ਸੀਗਾ, "ਮੈਨੂੰ ਕੀ ਪਤਾ ਮੇਰੀਏ ਭੋਲੀਏ ਧੀਏ, ਮੈਂ ਤਾਂ ਸਿਰਫ਼ ਪੁੱਤਰ ਹੀ ਜੰਮਿਆ ਏ, ਇਹਦੇ ਪਿਓ ਦਾ ਤਾਂ ਮੈਨੂੰ ਕੀ ਪਤਾ। ਮੈਂ ਉਹਦੀ ਪਿੱਠ ਤਾਂ ਕਦੇ ਦੇਖੀ ਹੀ ਨਹੀਂ ਸੀਗੀ, ਮੈਂ ਤਾਂ ਉਹਦਾ ਮੂੰਹ ਵੀ ਨਾ ਦੇਖਿਆ।" ਪਰ ਇਹ ਜੋ ਕੁਝ ਅੰਮਾ ਦੇ ਹੋਠਾਂ ਉੱਤੇ ਅੱਖਰ ਬਣ ਕੇ ਨਾ ਆਇਆ, ਉਹਦੀਆਂ ਅੱਖਾਂ ਵਿੱਚ ਪਾਣੀ ਬਣ ਕੇ ਆ ਗਿਆ ਸੀਗਾ। ਚੇਤਨਾ ਨੂੰ ਸਿਰਫ਼ ਇਹੋ ਪਤਾ ਲੱਗਾ ਸੀਗਾ ਕਿ ਉਹਨੇ ਆਪਣੀਆਂ ਮਾਸੂਮ ਜਿਹੀਆਂ ਗੱਲਾਂ ਨਾਲ ਅੰਮਾ ਦੀ ਉਹ ਰਗ ਨੂੰ ਹਿਲਾ ਦਿੱਤਾ ਸੀਗਾ ਜਿਹੜੀ ਪਤਾ ਨਹੀਂ ਕਿੰਨੀ ਕੁ ਦੁਖੀ ਹੋਈ ਸੀਗੀ। ਚੇਤਨਾ ਨੇ ਇਸ ਦੁਖੀ ਹੋਈ ਰਗ ਦੀ ਗੱਲ ਕਦੇ ਨਾ ਛੇੜੀ ਤੇ ਭਾਵੇਂ ਉਮਰ ਲੰਘ ਜਾਂਦੀ, ਉਹਨੇ ਕਦੇ ਵੀ ਨਹੀਂ ਸੀ ਛੇੜਨੀ ਗੀ। ਪਰ ਵਰ੍ਹੇ ਪਿੱਛੋਂ ਜਦੋਂ ਇਕਬਾਲ ਮੁੜ ਕੇ ਛੁੱਟੀਆਂ ਵਿੱਚ ਆਇਆ ਤਾਂ ਇਕਬਾਲ ਨੇ ਧਿੱਗੋ-ਜ਼ੋਰੀ ਦੁਖੀ ਹੋਈ ਉਸ ਰਗ ਦੀ ਗੱਲ ਛੇੜ ਦਿੱਤੀ ਸੀਗੀ। ਗੱਲ ਇਸ ਤਰ੍ਹਾਂ ਹੋਈ ਕਿ ਇਕਬਾਲ ਜਦੋਂ ਆਇਆ, ਚੇਤਨਾ ਅੰਮਾ ਦੇ ਨਾਲ ਰਲ ਕੇ ਪਿਛਲੇ ਵਰ੍ਹੇ ਵਾਂਗੂੰ ਉਹਦੇ ਉਹੀ ਨਿੱਕੇ-ਨਿੱਕੇ ਕੰਮ ਕਰਨ ਲੱਗ ਪਈ ਸੀਗੀ ਜਿਹੜੇ ਉਹ ਅੱਗੇ ਵੀ ਕਰਦੀ ਹੁੰਦੀ ਸੀ। ਗੱਲ ਕਿਸੇ ਉਚੇਚੇ ਕੰਮ ਤੋਂ ਜਾਂ ਉਚੇਚੇ ਧਿਆਨ ਤੋਂ ਨਹੀਂ ਸੀ ਛਿੜੀ ਗੀ। ਇਹ ਗੱਲ ਜਿਵੇਂ ਸੁੰਗੜ ਕੇ ਪਹਿਲੋਂ ਹੀ ਕਿਤੇ ਇਕਬਾਲ ਦੇ ਹੋਠਾਂ ਵਿੱਚ ਬੈਠੀ ਹੋਈ ਸੀ ਜਾਂ ਪਿੱਪੜੀ ਵਾਂਗੂੰ ਉਹਦੇ ਹੋਠਾਂ ਉੱਤੇ ਜੰਮੀ ਹੋਈ ਸੀਗੀ। ਆਏ ਨੂੰ ਕੁਝ ਦਿਨ ਵੀ ਸ਼ਾਇਦ ਇਸ ਲਈ ਲੰਘ ਗਏ ਸਨ ਕਿ ਉਸ ਨੂੰ ਗੱਲ ਕਰਨ ਦਾ ਵੇਲਾ ਨਹੀਂ ਸੀ ਲੱਭਾ। ਅੰਮਾ ਦਾ ਪਿੱਛਾ ਪਟਿਆਲੇ ਸੁਣੀਂਦਾ ਸੀਗਾ, ਭਾਵੇਂ ਚੇਤਨਾ ਨੂੰ ਜਿੱਥੋਂ ਤੱਕ ਪਤਾ ਸੀ ਅੰਮਾ ਅੱਗੇ ਕਦੇ ਪਟਿਆਲੇ ਨਹੀਂ ਸੀ ਗਈ। ਪਰ ਇਹਨਾਂ ਦਿਨਾਂ ਵਿੱਚ ਅੰਮਾ ਨੂੰ ਇੱਕ ਖ਼ਤ ਆਇਆ ਸੀਗਾ ਕਿ ਉਹਦਾ ਇੱਕੋ ਇੱਕ ਭਰਾ ਮਰਨ ਮਰਾਂਦ ਪਿਆ ਹੋਇਆ ਸੀਗਾ ਤੇ ਅੰਮਾ ਉਹਦਾ ਮੂੰਹ ਦੇਖਣ ਲਈ ਤੜਫ ਉੱਠੀ ਸੀਗੀ। ਅੰਮਾ ਜਦੋਂ ਪਟਿਆਲੇ ਜਾਣ ਲਈ ਤਿਆਰ ਹੋਈ ਤਾਂ ਇਕਬਾਲ ਨੇ ਜ਼ਿੱਦ ਬੰਨ੍ਹ ਲਈ ਕਿ ਉਹ ਅੰਮਾ ਨੂੰ ਇਕੱਲਿਆਂ ਨਹੀਂ ਜਾਣ ਦੇਵੇਗਾ। ਪਰ ਅੰਮਾ ਜੀ ਨੇ ਵੱਸ ਲਗਾਏ ਕਦੇ ਇਕਬਾਲ ਨੂੰ ਵੀ ਨਿੱਕੀ ਜਿਹੀ ਗੱਲ ਨਹੀਂ ਸੀ ਮੋੜੀ, ਉਹਦੀ ਜ਼ਿੱਦ ਅਸਲੋਂ ਮੋੜ ਦਿੱਤੀ ਸੀਗੀ। "ਜੇ ਤੂੰ ਮੇਰੇ ਨਾਲ ਜਾਏਂਗਾ ਤਾਂ ਮੈਂ ਨਹੀਂ ਜਾਵਾਂਗੀ। ਉਹ ਜਾਣੇ ਮੇਰੀ ਕਿਸਮਤ ਵਿੱਚ ਇਸ ਹਯਾਤੀ ਦਾ ਮੇਲ ਨਹੀਂ ਹੋਣਾ, ਨਾ ਸਹੀ। ਮੈਂ ਆਪਣੇ ਭਰਾ ਨੂੰ ਹਸ਼ਰ ਤੋਂ ਬਾਅਦ ਮਿਲ ਲਵਾਂਗੀ।" ਇਕਬਾਲ ਨੇ ਜ਼ਿੱਦ ਛੱਡ ਦਿੱਤੀ ਸੀ ਤੇ ਅੰਮਾ ਇਕੱਲੀ ਪਟਿਆਲੇ ਚਲੀ ਗਈ ਸੀ। ਅੰਮਾ ਨੂੰ ਜਦੋਂ ਗੱਡੀ ਚੜ੍ਹਾਇਆ, ਚੇਤਨਾ ਵੀ ਇਕਬਾਲ ਦੇ ਨਾਲ ਸਟੇਸ਼ਨ ਉੱਤੇ ਗਈ ਸੀ। ਵਾਪਸ ਆਉਂਦੀ ਵਾਰ ਜਦੋਂ ਚੇਤਨਾ ਨੇ ਆਪਣੇ ਘਰ ਵੱਲ ਮੁੜਨਾ ਸੀ ਤਾਂ ਇਕਬਾਲ ਨੇ ਉਸ ਨੂੰ ਇੱਕ ਹੁਕਮ ਵਾਂਗ ਆਖਿਆ, "ਮੇਰੇ ਨਾਲ ਚੱਲ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਏ।" ਚੇਤਨਾ ਆਪਣੇ ਘਰ ਵੱਲ ਮੁੜਨ ਦੀ ਥਾਵੇਂ ਇਕਬਾਲ ਦੇ ਨਾਲ-ਨਾਲ ਉਸ ਦੇ ਘਰ ਵੱਲ ਮੁੜ ਪਈ। ਉਹ ਚੁੱਪ ਸੀ, ਪਰ ਉਸ ਦਾ ਇੱਕ-ਇੱਕ ਕਦਮ ਜਿਵੇਂ ਸਵਾਲ ਪੁੱਛਦਾ ਪਿਆ ਸੀਗਾ। ਘਰ ਦੀਆਂ ਦਹਿਲੀਜ਼ਾਂ ਲੰਘਣ ਤੱਕ ਉਸ ਨੇ ਕੋਈ 100 ਕਦਮ ਤੁਰੇ ਹੋਣਗੇ ਤੇ ਇਸ ਤਰ੍ਹਾਂ 100 ਸਵਾਲ ਪੁੱਛੇ ਹੋਣਗੇ। ਬਾਹਰਲਾ ਬੂਹਾ ਭੇੜ ਇਕਬਾਲ ਨੇ ਇੱਕ ਵਾਰ ਚੇਤਨਾ ਵੱਲ ਤੱਕਿਆ ਤੇ ਫਿਰ ਚੇਤਨਾ ਦੀ ਬਾਂਹ ਨੂੰ ਆਪਣੇ ਹੱਥ ਨਾਲ ਇਸ ਤਰ੍ਹਾਂ ਝੂਣਿਆ ਜਿਵੇਂ ਕੰਢੇ ਨਾਲੋਂ ਬੇੜੀ ਨੂੰ ਖੋਲ੍ਹਣ ਲੱਗਿਆਂ ਕੋਈ ਮਲਾਹ ਕੰਢੇ ਨੂੰ ਇਸ ਤਰ੍ਹਾਂ ਪਰੇ ਧੱਕਦਾ ਹੈ ਕਿ ਉਸ ਦੇ ਜ਼ੋਰ ਨਾਲ ਬੇੜੀ ਕੰਢੇ ਕੋਲੋਂ ਦੂਰ ਹੋ ਜਾਂਦੀ ਏ। "ਚੇਤਨਾ, ਤੂੰ ਮੈਨੂੰ ਪਿਆਰ ਕਰਨੀ ਏਂ?" ਇਕਬਾਲ ਨੇ ਇਸ ਤਰ੍ਹਾਂ ਸਖ਼ਤ ਅੱਖਾਂ ਨਾਲ ਚੇਤਨਾ ਵੱਲ ਤੱਕਿਆ ਜਿਵੇਂ ਚੇਤਨਾ ਨੂੰ ਘਰ ਵਿੱਚ ਲਿਆ ਕੇ ਮੁਹੱਬਤ ਦੀ ਗੱਲ ਨਾ ਕਰਨ ਲੱਗਾ ਹੋਵੇ, ਉਸ ਨੂੰ ਕਚਹਿਰੀ ਵਿੱਚ ਲਿਆ ਕੇ ਉਹਦੇ ਉੱਤੇ ਜਿਰ੍ਹਾ ਕਰਨ ਲੱਗਾ ਹੋਵੇ। ਪਰ ਜਿਰ੍ਹਾ ਕਰਨ ਵਾਲੇ ਨੂੰ ਖ਼ਬਰੇ ਕਿਹੜੇ ਕਸੂਰ ਦਾ ਅਹਿਸਾਸ ਸੀਗਾ। ਚੇਤਨਾ ਨੇ ਦੇਖਿਆ ਕਿ ਇਕਬਾਲ ਦੇ ਮੂੰਹ ਦਾ ਰੰਗ ਉਹਦੀ ਹਲਕੀ ਪੀਲੀ ਕਮੀਜ਼ ਵਾਂਗ ਹਲਕਾ ਪੀਲਾ ਹੋ ਗਿਆ ਸੀਗਾ ਤੇ ਜਿਹੜਾ ਹੱਥ ਨਾਲ ਉਹ ਚੇਤਨਾ ਦੀ ਬਾਂਹ ਝੂਣਦਾ ਪਿਆ ਸੀਗਾ, ਉਸ ਦੇ ਉਸ ਹੱਥ ਵਿੱਚ ਇੱਕ ਕੰਬਣੀ ਸੀਗੀ। ਚੇਤਨਾ ਨੇ ਜਵਾਬ ਦੇਣ ਤੋਂ ਪਹਿਲਾਂ ਨਜ਼ਰ ਭਰ ਕੇ ਇਕਬਾਲ ਵੱਲ ਦੇਖਿਆ ਤੇ ਫਿਰ ਠਰਮੇ ਨਾਲ ਆਖਿਆ, "ਮੇਰਾ ਖ਼ਿਆਲ ਏ ਕਿ ਕਿਸੇ ਨੂੰ ਕਿਸੇ ਕੋਲੋਂ ਕੁਝ ਪੁੱਛਣ ਦਾ ਹੱਕ ਇੰਨਾ ਨਹੀਂ ਹੁੰਦਾ ਜਿੰਨਾ ਦੱਸਣ ਦਾ।" "ਕੀ ਮਤਲਬ ਆ?" "ਕੋਈ ਚਾਹੇ ਤਾਂ ਆਪਣੇ ਮਨ ਦੀ ਗੱਲ ਦੱਸ ਸਕਦਾ ਏ, ਪਰ ਦੂਸਰੇ ਦੇ ਮਨ ਦੀ ਪੁੱਛਣ ਦਾ ਕਿਸੇ ਨੂੰ ਹੱਕ ਨਹੀਂ ਹੋਣਾ ਚਾਹੀਦਾ।" "ਹਾਂ ਚੇਤੀ, ਇਹ ਦਖ਼ਲ-ਅੰਦਾਜ਼ੀ ਏ, ਪਰ ਮੈਂ ਤੇਰੇ ਭਲੇ ਵਾਸਤੇ ਤੈਨੂੰ ਪੁੱਛ ਰਿਹਾ ਆਂ।" "ਕਿਸੇ ਦੇ ਭਲੇ ਵਾਸਤੇ ਕਿਸੇ ਨੂੰ ਕੁਝ ਪੁੱਛਣਾ ਜ਼ਰੂਰੀ ਨਹੀਂ ਹੁੰਦਾ, ਦੱਸਣਾ ਕਾਫ਼ੀ ਹੋ ਸਕਦਾ ਏ।" "ਸ਼ਾਇਦ ਦੱਸਣਾ ਹੀ ਕਾਫ਼ੀ ਹੋਵੇ। ਤੂੰ ਇਸ ਤਰ੍ਹਾਂ ਕਿਉਂ ਖਲੋਤੀ ਹੋਈ ਏਂ? ਅੰਦਰ ਆ ਕੇ ਬੈਠ ਜਾ।" ਚੇਤਨਾ ਕਮਰੇ ਵਿੱਚ ਲੰਘੀ, ਦੀਵਾਨ ਉੱਤੇ ਪਈਆਂ ਹੋਈਆਂ ਰੂੰ ਦੀਆਂ ਗੱਦੀਆਂ ਨੂੰ ਸੁਆਰ ਕੇ ਰੱਖਿਆ ਤੇ ਇਕਬਾਲ ਦੇ ਬਹਿਣ ਵਾਸਤੇ ਥਾਂ ਬਣਾਉਂਦੀ ਇਕਬਾਲ ਵੱਲ ਇਸ ਤਰ੍ਹਾਂ ਤੱਕੀ ਜਿਵੇਂ ਇਕਬਾਲ ਉਸ ਨੂੰ ਮਿਲਣ ਲਈ ਕਿਤੋਂ ਬਾਹਰੋਂ ਆਇਆ ਹੋਵੇ। "ਜੇ ਮੇਰੇ ਹਾਲਾਤ ਸਧਾਰਨ ਹੁੰਦੇ, ਮੇਰਾ ਮਤਲਬ ਏ, ਤਾਂ ਗੱਲ ਕਰਨ ਦਾ ਇਹ ਰਾਹ ਕੁਝ ਹੋਰ ਹੋਣਾ ਸੀਗਾ।" ਇਕਬਾਲ ਨੇ ਹੋਰ ਕੁਝ ਕਹਿਣ ਤੋਂ ਪਹਿਲਾਂ ਚੇਤਨਾ ਵੱਲ ਦੇਖਿਆ, ਸ਼ਾਇਦ ਘੜੀ ਭਰ ਲਈ ਗੱਲ ਕਰਨ ਦੇ ਉਸ ਰਾਹ ਨੂੰ ਸੋਚਿਆ ਜਿਹੜਾ ਰਾਹ ਉਸ ਨੇ ਆਪਣੇ ਕਹੇ ਦੇ ਮੁਤਾਬਕ ਹਾਲਾਤ ਸਧਾਰਨ ਹੋਣ ਦੀ ਹਾਲਤ ਵਿੱਚ ਚੁਣਨਾ ਸੀਗਾ। ਪਲ ਭਰ ਲਈ ਉਸ ਰਾਹ ਦਾ ਪਰਛਾਵਾਂ ਇਕਬਾਲ ਦੀਆਂ ਅੱਖਾਂ ਵਿੱਚ ਉਤਰ ਆਇਆ ਸੀਗਾ। ਇਸ ਪਰਛਾਵੇਂ ਵਿੱਚ ਪਤਾ ਨਹੀਂ ਕਿਹੋ ਜਿਹੇ ਸੁਪਨੇ ਕੰਬਦੇ ਪਏ ਸਨ। ਉਹਦੀਆਂ ਦੋਹਾਂ ਅੱਖਾਂ ਵਿੱਚ ਕੁਝ ਝਿਲਮਿਲ ਕਰਨ ਲੱਗ ਪਿਆ। ਚੇਤਨਾ ਨੇ ਨਜ਼ਰ ਭਰ ਕੇ ਦੇਖਿਆ ਤੇ ਉਹ ਜੋ ਕੁਝ ਇਕਬਾਲ ਦੀਆਂ ਅੱਖਾਂ ਵਿੱਚ ਝਿਲਮਿਲਾਇਆ ਸੀਗਾ, ਆਪੇ ਆਪਣੇ ਚੇਤੇ ਵਿੱਚ ਸਾਂਭ ਲਿਆ। ਤੇ ਫੇਰ ਇਕਬਾਲ ਦੀਆਂ ਅੱਖਾਂ ਉਸ ਝਿਲਮਿਲਾਹਟ ਤੋਂ ਇਨਕਾਰੀ ਹੋ ਗਈਆਂ। ਉਹਦੇ ਮੂੰਹ ਦੀਆਂ ਪੰਘਰੀਆਂ ਹੋਈਆਂ ਲਕੀਰਾਂ ਆਪਣੀ-ਆਪਣੀ ਥਾਂ ਉੱਤੇ ਅਡੋਲ ਹੋ ਗਈਆਂ ਤੇ ਉਹ ਆਖਣ ਲੱਗਾ, "ਚੇਤੀ, ਮੈਂ ਇਸ ਦੁਨੀਆ ਵਿੱਚ ਸਿਰਫ਼ ਇੱਕੋ ਔਰਤ ਨੂੰ ਪਿਆਰ ਕਰਦਾ ਹਾਂ, ਆਪਣੀ ਮਾਂ ਨੂੰ। ਤੇ ਇਸ ਪਿਆਰ ਨੂੰ ਸਲਾਮਤ ਰੱਖਣ ਲਈ ਜ਼ਰੂਰੀ ਏ ਕਿ ਮੈਂ ਕਦੇ ਕਿਸੇ ਹੋਰ ਔਰਤ ਨੂੰ ਪਿਆਰ ਨਾ ਕਰਾਂ। ਤੂੰ ਸ਼ਾਇਦ ਨਹੀਂ ਸਮਝ ਸਕਦੀ।" "ਸਮਝ ਸਕਦੀ ਹਾਂ ਜਾਂ ਨਹੀਂ, ਪਰ ਕਿਸੇ ਦਖ਼ਲ-ਅੰਦਾਜ਼ੀ ਦੀ ਸੂਰਤ ਵਿੱਚ ਕਿਤੇ ਵੀ ਆਉਣਾ ਜਾਂ ਖਲੋਣਾ ਮੈਨੂੰ ਕਦੇ ਮਨਜ਼ੂਰ ਨਹੀਂ ਹੋ ਸਕਦਾ।" "ਮੈਨੂੰ ਪਤਾ ਏ ਚੇਤੀ, ਮੈਂ ਇਸ ਲਈ ਤੈਨੂੰ ਦੱਸ ਰਿਹਾ ਹਾਂ। ਇਸ ਦਾ ਇਹ ਮਤਲਬ ਨਹੀਂਗਾ ਕਿ ਸਿਰਫ਼ ਤੂੰ ਦਖ਼ਲ-ਅੰਦਾਜ਼ੀ ਏਂ। ਦੁਨੀਆ ਦੀ ਹਰ ਔਰਤ ਇਸ ਰਸਤੇ ਵਿੱਚ ਦਖ਼ਲ-ਅੰਦਾਜ਼ੀ ਤੋਂ ਬਿਨਾਂ ਹੋਰ ਕੁਝ ਨਹੀਂ ਹੋ ਸਕਦੀ ਸ਼ਾਇਦ। ਤੈਨੂੰ ਪਤਾ ਮੇਰੇ ਬਾਰੇ, ਮੇਰੀ ਮਾਂ ਬਾਰੇ ਕੁਝ ਪਤਾ ਨਹੀਂ, ਇਸ ਲਈ ਤੂੰ ਸ਼ਾਇਦ ਕਹਿ ਸਕਣੀ ਏਂ, ਪਰ ਸਿਰਫ਼ ਇੱਕ ਗੱਲ ਚਾਹੁੰਨੀ ਆਂ। ਮੇਰੇ ਖ਼ਿਆਲ ਵਿੱਚ ਉਹ ਬੜੀ ਮੁਨਾਸਿਬ ਏ, ਪਰ ਜੇ ਉਹ ਤੈਨੂੰ ਨਾਮੁਨਾਸਿਬ ਲੱਗੇ ਤਾਂ?" "ਉਹਦੀ ਵੀ ਕੋਈ ਲੋੜ ਨਹੀਂਗੀ।" "ਕੀ?" "ਜੋ ਮੈਂ ਨਹੀਂ ਜਾਣਦੀ ਗੀ। ਜੇ ਮੈਂ ਜਾਣ ਜਾਵਾਂ ਤਾਂ ਹੋ ਸਕਦਾ ਏ ਮੈਨੂੰ ਵੀ ਤੇਰੇ ਵਾਂਗ ਸ਼ਾਇਦ ਨਾ ਆਖਣਾ ਪਵੇ। I don't want to be a mystery." Iqbal ਨੇ ਆਖਿਆ ਤੇ ਘੜੀ ਕੁ ਪਲ ਜੋ ਉਹਦੇ ਮੂੰਹ ਦੀਆਂ ਪੰਘਰੀਆਂ ਹੋਈਆਂ ਲਕੀਰਾਂ ਆਪਣੀ-ਆਪਣੀ ਥਾਂ ਉੱਤੇ ਅਡੋਲ ਹੋ ਗਈਆਂ ਸਨ, ਬੜੀਆਂ ਸਖ਼ਤ ਹੋ ਗਈਆਂ ਤੇ ਉਹ ਆਖਣ ਲੱਗਾ, "ਮੈਂ ਆਪਣੀ ਮਾਂ ਦਾ ਇੱਕ ਗ਼ੈਰ-ਕਾਨੂੰਨੀ ਬੱਚਾ ਹਾਂ।" ਇਕਬਾਲ ਨੇ ਆਖਿਆ ਤੇ ਹੱਸ ਪਿਆ। ਇਸ ਹਾਸੇ ਨੇ ਉਸ ਦੇ ਮੂੰਹ ਦੀਆਂ ਸਖ਼ਤ ਲਕੀਰਾਂ ਨੂੰ ਜਿਵੇਂ ਜ਼ਬਰਦਸਤੀ ਆਪਣੀ ਥਾਂ ਤੋਂ ਹਿਲਾਉਣਾ ਚਾਹਿਆ ਹੋਵੇ। ਪਰ ਸਖ਼ਤ ਚੀਜ਼ਾਂ ਹਿੱਲ ਨਹੀਂ ਸਕਦੀਆਂ, ਵਿੰਗੀਆਂ ਹੋ ਸਕਦੀਆਂ ਹਨ। ਇਕਬਾਲ ਦੇ ਮੂੰਹ ਦੀਆਂ ਲਕੀਰਾਂ ਵੀ ਕੁਝ ਇੰਜ ਹੋ ਗਈਆਂ ਤੇ ਉਹ ਕਹਿਣ ਲੱਗਾ, "And I don't care for it." "ਅੱਛਾ, ਫੇਰ ਤੇਰਾ ਕੀ ਖ਼ਿਆਲ ਏ? ਮੇਰੀ ਮਾਂ ਨੇ ਆਪਣੀ ਜਵਾਨੀ ਦੇ ਵੇਲੇ ਇੱਕ ਬੜੇ ਖ਼ੂਬਸੂਰਤ ਨੌਜਵਾਨ ਨੂੰ ਮੁਹੱਬਤ ਕੀਤੀ ਹੋਵੇਗੀ। ਸੁਪਨਿਆਂ ਦੇ ਜਾਦੂ ਮਹਿਲ ਵਿੱਚ ਉਸ ਨੇ ਕੁਝ ਦਿਨ ਰਹਿ ਕੇ ਦੇਖਿਆ ਹੋਵੇਗਾ ਤੇ ਜ਼ਿੰਦਗੀ ਨੇ ਉਹਦੇ ਨਾਲ ਕਈ ਇਕਰਾਰ ਕੀਤੇ ਹੋਣਗੇ।" "ਨਹੀਂ ਚੇਤੀ, ਇਹ ਸਭ ਕੁਝ ਨਹੀਂ ਹੋਇਆ। ਉਸ ਨੇ ਮਰਦ ਨੂੰ ਸਿਰਫ਼ ਇੱਕੋ ਰੂਪ ਵਿੱਚ ਦੇਖਿਆ ਏ, ਸਿਰਫ਼ ਉਸ ਰੂਪ ਵਿੱਚ ਜਿਹੜਾ ਮਰਦ ਦਾ ਸਭ ਤੋਂ ਗਲੀਜ਼ ਰੂਪ ਹੁੰਦਾ ਏ, ਹੇਟਫੁਲ।" ਤੇ ਇਕਬਾਲ ਨੇ ਕਈਆਂ ਹੋਰ ਇਹੋ ਜਿਹੇ ਲਫ਼ਜ਼ਾਂ ਦਾ ਜ਼ਹਿਰ ਪੀ ਕੇ ਆਖਿਆ, "ਤੈਨੂੰ ਪਤਾ ਏ ਮੇਰੇ ਬਾਪ ਦਾ ਨਾਂ ਕੀ ਏ? ਮੇਰੇ ਬਾਪ ਦਾ ਨਾਂ the hateful aspect of a man." "I understand." ਜਿਸ ਅਮੀਰ ਆਦਮੀ ਦੀ ਹਵੇਲੀ ਵਿੱਚ ਉਹਦੀ ਡੋਲੀ ਵਿੱਚ ਬੈਠ ਕੇ ਆਈਆਂ ਹੋਈਆਂ ਔਰਤਾਂ ਵੀ ਆਪਣੇ ਆਪ ਨੂੰ ਬਦਨਸੀਬ ਆਖਦੀਆਂ ਸਨ, ਮੇਰੀ ਮਾਂ ਉਸ ਅਮੀਰ ਆਦਮੀ ਦੀ ਹਵੇਲੀ ਵਿੱਚ ਗਈ ਸੀਗੀ, ਧੋਤੇ ਹੋਏ ਕੱਪੜੇ ਦੇਣ ਲਈ ਸੀਗੀ। ਤੇ 14-15 ਵਰ੍ਹਿਆਂ ਦੀ ਬਾਲੜੀ ਨੂੰ ਜਦੋਂ ਉਹਦੇ ਬਿਮਾਰ ਪਿਓ ਨੇ ਭੇਜਿਆ ਹੋਵੇਗਾ, ਉਦੋਂ ਉਹਨੂੰ ਉਹਦੀ ਬਦਨਸੀਬੀ ਦਾ ਖ਼ਿਆਲ ਬਿਲਕੁਲ ਨਹੀਂ ਆਇਆ ਹੋਵੇਗਾ। ਚੇਤਨਾ ਨੇ ਕੁਝ ਆਖਣ ਲਈ ਮੂੰਹ ਖੋਲ੍ਹਿਆ, ਪਰ ਉਹਦੀ ਜੀਭ ਤਾਲੂ ਨਾਲ ਲੱਗ ਰਹੀ ਸੀਗੀ। ਉਹਦੇ ਕੋਲੋਂ ਕੁਝ ਨਾ ਆਖਿਆ ਗਿਆ। "ਮੈਨੂੰ ਇਹ ਦੱਸਣ ਵਿੱਚ ਕੋਈ ਸ਼ਰਮ ਨਹੀਂ ਚੇਤੀ ਕਿ ਮੇਰੀ ਮਾਂ ਧੋਬੀਆਂ ਦੀ ਧੀ ਏ, ਰਹਿਮਾਨ ਧੋਬੀ ਦੀ ਧੀ ਅਨਵਰੀ।" ਇਕਬਾਲ: ਮੈਂ ਆਪਣੀ ਮਾਂ ਦੀ ਛਾਤੀ ਵਿੱਚੋਂ ਦੁੱਧ ਨਹੀਂ ਪੀਤਾ ਚੇਤੀ, ਮੈਂ ਨਫ਼ਰਤ ਪੀਤੀ ਹੋਈ ਏ। ਪਰ ਇਕਬਾਲ, ਕੀ ਆਖਣ ਲੱਗੀ ਸੈਂ?
ਤੇਰਾ ਕੀ ਖ਼ਿਆਲ ਏ, ਅੰਮਾ ਬੜੀ ਬਦਨਸੀਬ ਏ? ਹੋਰ ਬਦਨਸੀਬ ਕਿਹਨੂੰ ਆਖਦੇ ਨੇ ਚੇਤੀ? ਮੇਰਾ ਖ਼ਿਆਲ ਏ ਕਿ ਸਭ ਤੋਂ ਬਦਨਸੀਬ ਉਹ ਆਦਮੀ ਏ ਜਿਹੜਾ ਅੰਮਾ ਵਰਗੀ ਔਰਤ ਨੂੰ ਆਪਣੀ ਔਰਤ ਨਾ ਆਖ ਸਕਿਆ ਤੇ ਤੇਰੇ ਵਰਗੇ ਪੁੱਤਰ ਨੂੰ ਆਪਣਾ ਪੁੱਤਰ ਨਾ ਆਖ ਸਕਿਆ। ਪਰ ਇਸ ਖ਼ਿਆਲ ਨਾਲ ਚੇਤੀ, ਅੰਮਾ ਦੀ ਜ਼ਿੰਦਗੀ ਦਾ ਕੁਝ ਨਹੀਂ ਸੁਰਦਾ ਗਾ। ਜਿਹੜੇ ਵਰ੍ਹੇ ਉਸ ਨੇ ਜਿਹੋ ਜਿਹੀ ਹਾਲਤ ਵਿੱਚ ਬਿਤਾਏ ਨੇ, ਉਹਨੂੰ ਉਹ ਵਰ੍ਹੇ ਕੋਈ ਨਹੀਂ ਮੋੜ ਕੇ ਦੇ ਸਕਦਾ ਗਾ। ਇਹ ਮੈਂ ਮੰਨਦੀ ਹਾਂ। ਜ਼ਿੰਦਗੀ ਦਾ ਇੱਕੋ ਇੱਕ ਤਜਰਬਾ ਤੇ ਉਹ ਵੀ ਇਹ। ਤੇ ਫੇਰ ਮੈਂ ਜਦੋਂ ਉਹਨੂੰ ਕੁਝ ਦਿਨਾਂ ਪਿੱਛੋਂ ਇਹ ਪਤਾ ਲੱਗਾ ਹੋਵੇ ਕਿ ਉਹ ਮਾਂ ਬਣਨ ਵਾਲੀ ਏ, ਉਹਦਾ ਪਿਓ ਆਪਣੀ ਜ਼ਾਤ ਦੇ ਇੱਕ ਬੁੱਢੇ ਧੋਬੀ ਨਾਲ ਉਹਦਾ ਨਿਕਾਹ ਕਰਕੇ ਉਹਨੂੰ ਇਸ ਸ਼ਰਮਿੰਦਗੀ ਤੋਂ ਬਚਾਉਣਾ ਚਾਹੁੰਦਾ ਸੀਗਾ, ਪਰ ਅੰਮਾ ਨੇ ਸਾਰੀ ਉਮਰ ਵਾਸਤੇ ਸ਼ਰਮ ਕਬੂਲ ਲਈ, ਕਿਸੇ ਮਰਦ ਨੂੰ ਨਾ ਕਬੂਲਿਆ। ਲੋਕਾਂ ਦੇ ਕੱਪੜੇ ਧੋਤੇ, ਹਸਪਤਾਲ ਵਿੱਚ ਨਰਸ ਬਣ ਕੇ ਰਹੀ, ਮੈਨੂੰ ਪਾਲਦੀ ਰਹੀ, ਪੜ੍ਹਾਉਂਦੀ ਰਹੀ ਤੇ ਉਸ ਮਰਦ ਨੇ ਸਿਰਫ਼ ਬੁੱਢੇ ਬਾਰੇ ਉਸ ਨੂੰ ਖ਼ਿਆਲ ਆਇਆ ਕਿ ਕਦੀ ਕਿਸੇ ਗਰੀਬ ਔਰਤ ਦੀ ਕੁੱਖ ਵਿੱਚੋਂ ਉਹਦਾ ਪੁੱਤਰ ਜੰਮਿਆ ਸੀਗਾ, ਉਹ ਵੀ ਇਸ ਲਈ ਕਿ ਸਾਰੀ ਉਮਰ ਦੀ ਉਡੀਕ ਪਿੱਛੋਂ ਬਿਲਕੁਲ ਨਿਰਾਸ਼ ਹੋ ਗਿਆ ਸੀਗਾ ਕਿ ਉਹਦੇ ਘਰ ਕਦੇ ਕੋਈ ਔਲਾਦ ਨਹੀਂ ਸੀ ਹੋਈਗੀ, ਉਹਦੀ ਹੋਰ ਕੋਈ ਔਲਾਦ ਨਹੀਂ ਸੀਗੀ। ਨਹੀਂ, ਕੋਈ ਨਹੀਂ। ਉਸ ਨੇ ਵਿਆਹ ਵੀ ਇੱਕ ਨਹੀਂ ਕੀਤਾ ਗਾ, ਕਈ ਕੀਤੇ ਆ, ਪਰ ਕਿਸੇ ਔਰਤ ਤੋਂ ਉਹਦੀ ਔਲਾਦ ਨਹੀਂ ਹੋਈਗੀ। ਉਹਨੇ ਤੈਨੂੰ ਕਦੀ ਦੇਖਿਆ ਨਹੀਂ ਹੋਵੇਗਾ? ਹਾਂ, ਦੇਖਿਆ ਹੋਏਗਾ। ਮੈਂ ਬਹੁਤਾ ਛੋਟਾ ਨਹੀਂ ਸਾਂ ਜਦੋਂ ਉਹਨੇ ਮੇਰੀ ਮਾਂ ਨੂੰ ਸੁਨੇਹਾ ਭਿਜਵਾਇਆ ਸੀ ਕਿ ਜੇ ਉਹ ਕੁਝ ਰੁਪਈਆ ਲੈ ਕੇ ਪੁੱਤ ਦੇ ਦੇਵੇ। ਰੁਪਈਏ ਲੈ ਕੇ? ਕੀ ਮਤਲਬ? ਉਹ ਮੇਰੀ ਮਾਂ ਨੂੰ ਨਹੀਂ ਸੀ ਅਪਣਾਉਣਾ ਚਾਹੁੰਦਾ ਗਾ, ਸਿਰਫ਼ ਮੈਨੂੰ। ਫੇਰ? ਮੇਰੀ ਮਾਂ ਨੇ ਰੁਪਈਆ ਲੈਣ ਤੋਂ ਨਾਂਹ ਕਰ ਦਿੱਤੀ ਸੀਗੀ। ਅਖਵਾ ਭੇਜਿਆ ਸੀਗਾ ਕਿ ਉਹ ਪੁੱਤਰ ਦਾ ਸੌਦਾ ਨਹੀਂ ਕਰ ਸਕਦੀਗੀ। ਪਰ ਉਸ ਨੇ ਖਰੀਦਣ ਦੀ ਇਹ ਜੁਰਅਤ ਕੀਤੀ ਕਿਸ ਤਰ੍ਹਾਂ? ਉਹ ਮੰਗ ਸਕਦਾ ਸੀਗਾ, ਮਾਫ਼ੀ ਵੀ ਮੰਗ ਸਕਦਾ ਸੀ ਤੇ ਪੁੱਤਰ ਵੀ। ਪਰ ਬਦਤਮੀਜ਼ੀ ਦੀ ਵੀ ਕਦੇ ਕੋਈ ਹੱਦ ਹੁੰਦੀ ਏ। ਫੇਰ? ਮੇਰੀ ਮਾਂ ਨੇ ਰੁਪਈਏ ਲੈਣ ਤੋਂ ਨਾਂਹ ਕਰ ਦਿੱਤੀ, ਪਰ ਅੰਦਰੋਂ ਉਹ ਸੋਚਦੀ ਸੀ, ਜੇ ਮੈਂ ਪੁੱਤਰ ਉਹਨੂੰ ਦੇ ਦਿਆਂ ਤਾਂ ਉਹ ਜਾਣੇ ਉਹ ਸੌਖਾ ਸੌਖਾ ਪਲ ਜਾਏਗਾ, ਰੱਜ ਕੇ ਖਾਏਗਾ, ਰੱਜ ਕੇ ਹੰਢਾਏਗਾ, ਚੰਗੇ ਸਕੂਲ ਵਿੱਚ ਪੜ੍ਹੇਗਾ। ਕੁਰਬਾਨੀ ਦੀ ਵੀ ਕਿਤੇ ਕੋਈ ਹੱਦ ਹੈ। ਮੈਂ ਉਦੋਂ ਇੰਨਾ ਛੋਟਾ ਨਹੀਂ ਸਾਂ ਕਿ ਮੈਨੂੰ ਇਸ ਗੱਲ ਦੀ ਸਮਝ ਨਾ ਲੱਗਦੀ। ਮੈਂ ਇਹ ਸੋਚ ਸਕਦਾ ਸਾਂ ਕਿ ਜੇ ਮਾਂ ਛੱਡ ਕੇ ਬਾਪ ਕੋਲ ਜਾਵਾਂ ਤਾਂ ਇਹ ਇਸ ਤਰ੍ਹਾਂ ਹੀ ਹੋਵੇਗਾ ਜਿਵੇਂ ਮੈਂ ਦੌਲਤ ਦੀ ਖਾਤਰ ਮਾਂ ਨੂੰ ਛੱਡ ਰਿਹਾ ਹੋਵਾਂ, ਬਿਲਕੁਲ ਉਸ ਤਰ੍ਹਾਂ ਜਿਸ ਤਰ੍ਹਾਂ ਮੇਰੇ ਬਾਪ ਨੇ ਇੱਜ਼ਤ ਦੀ ਖਾਤਰ ਮੇਰੀ ਮਾਂ ਨੂੰ ਛੱਡ ਦਿੱਤਾ ਸੀ। ਇੱਕ ਮਰਦ ਨੇ ਇੱਜ਼ਤ ਦੀ ਖਾਤਰ ਇੱਕ ਔਰਤ ਨੂੰ ਛੱਡ ਦਿੱਤਾ ਤੇ ਇੱਕ ਮਰਦ ਨੇ ਦੌਲਤ ਦੀ ਖਾਤਰ। ਆਖਰ ਮੈਂ ਵੀ ਤਾਂ ਇੱਕ ਮਰਦ ਸਾਂ ਤੇ ਉਹ ਔਰਤ ਇੱਕ ਵਾਰ ਬੀਵੀ ਦੀ ਸੂਰਤ ਵਿੱਚ ਕਬੂਲਣੋਂ ਛੱਡੀ ਜਾਂਦੀ ਹੈ ਤੇ ਇੱਕ ਵਾਰ ਮਾਂ ਦੀ ਸੂਰਤ ਵਿੱਚ। ਇਕਬਾਲ: ਹੁਣ ਤੂੰ ਮੈਨੂੰ ਸਮਝ ਸਕਣੀ ਏਂ ਚੇਤੀ? ਹਾਂ। ਮੈਂ ਪਿਛਲੇ ਦਿਨਾਂ ਵਿੱਚ ਇੱਕ ਨੀਗਰੋ ਔਰਤ ਦੀ ਜ਼ਿੰਦਗੀ ਪੜ੍ਹ ਰਿਹਾ ਸਾਂ। ਉਹਨੇ ਸਾਰੀ ਉਮਰ ਕਾਲੇ ਆਦਮੀਆਂ ਨੂੰ ਗੋਰੇ ਆਦਮੀਆਂ ਦੇ ਅੱਗੇ ਸਿਰ ਝੁਕਾਉਂਦੇ ਦੇਖਿਆ ਸੀਗਾ ਤੇ ਸਿਰ ਇਸ ਤਰ੍ਹਾਂ ਝੁਕਾਉਣ ਤੋਂ ਉਹਨੂੰ ਇੰਨੀ ਨਫ਼ਰਤ ਹੋ ਗਈ ਸੀਗੀ ਕਿ ਉਹ ਜਦੋਂ ਕਦੀ ਗਿਰਜੇ ਵਿੱਚ ਜਾਣਾ ਚਾਹੁੰਦੀ ਸੀਗੀ, ਸਿਰਫ਼ ਇਸ ਲਈ ਨਹੀਂ ਸੀ ਜਾਂਦੀਗੀ ਕਿ ਉੱਥੇ ਉਸ ਨੂੰ ਇੱਕ ਗੋਰੇ ਪਾਦਰੀ ਅੱਗੇ ਸਿਰ ਝੁਕਾਉਣਾ ਪਵੇਗਾ। ਚੇਤੀ: ਹਾਂ। ਮੇਰਾ ਇਹ ਜਨਮ ਮੇਰੀ ਮਾਂ ਦੇ ਲੇਖੇ ਲੱਗਾ ਹੋਇਆ ਏ। ਇਹ ਮਦਰ ਫਿਕਸੇਸ਼ਨ ਏ। ਨਹੀਂ ਚੇਤੀ।
ਨਹੀਂ, ਇਹ ਮਦਰ ਫਿਕਸੇਸ਼ਨ ਨਹੀਂ ਗੀ। ਮਾਂ ਨੇ ਇਸ ਦੁਨੀਆ ਵਿੱਚ ਜੇ ਕਿਸੇ ਚੀਜ਼ ਨੂੰ ਆਪਣਾ ਆਖਣ ਦਾ ਹੱਕ ਲਿਆ ਏ ਤਾਂ ਸਿਰਫ਼ ਮੈਨੂੰ। ਮੈਂ ਇਸ ਹੱਕ ਨੂੰ ਕਿਸੇ ਨਾਲ ਵੀ ਨਹੀਂ ਵੰਡ ਸਕਦਾ ਗਾ। ਉਸ ਕੁੜੀ ਨਾਲ ਵੀ ਨਹੀਂ ਜਿਹਨੂੰ ਮੈਂ ਪਿਆਰ ਕਰਾਂ। ਮੇਰਾ ਮਤਲਬ ਏ ਕਿ ਮੈਂ ਕਿਸੇ ਕੁੜੀ ਨੂੰ ਪਿਆਰ ਨਹੀਂ ਕਰਦਾ ਗਾ, ਨਾ ਕਦੀ ਕਰਾਂਗਾ। ਚੇਤਨਾ ਨੇ ਇਕਬਾਲ ਨੂੰ ਸਮਝਿਆ, ਪੂਰੀ ਤਰ੍ਹਾਂ, ਪੂਰੀ ਤਰ੍ਹਾਂ ਨਾਲੋਂ ਵੀ ਵੱਧ, ਕਿਉਂਕਿ ਜੋ ਕੁਝ ਇਕਬਾਲ ਸਮਝਣਾ ਚਾਹੁੰਦਾ ਸੀਗਾ, ਚੇਤਨਾ ਨੇ ਉਹ ਵੀ ਸਮਝਿਆ ਤੇ ਜੋ ਕੁਝ ਇਕਬਾਲ ਚਾਹੁੰਦਾ ਸੀਗਾ ਕਿ ਚੇਤਨਾ ਨਾ ਸਮਝੇ, ਚੇਤਨਾ ਨੇ ਉਹ ਵੀ ਸਮਝਿਆ। ਇਕਬਾਲ, ਮਾਂ ਨੇ ਤੈਨੂੰ ਆਪਣੇ ਨਾਲ ਪਟਿਆਲੇ ਕਿਉਂ ਨਹੀਂ ਲਿਜਾਣਾ ਚਾਹਿਆ ਗਾ? ਮੇਰਾ ਬਾਪ ਉੱਥੇ ਰਹਿੰਦਾ ਏ। ਉਹ ਅਜੇ ਜਿਉਂਦਾ ਏ। ਉਹਨੇ ਮੈਨੂੰ ਲੈਣ ਵਾਸਤੇ ਪਹਿਲੋਂ ਮਾਂ ਨੂੰ ਦੌਲਤ ਦਾ ਲਾਲਚ ਦਿੱਤਾ ਤੇ ਫਿਰ ਡਰਾਵਾ ਦਿੱਤਾ ਕਿ ਉਹ ਕਿਸੇ ਦਿਨ ਜ਼ਬਰਦਸਤੀ ਮੈਨੂੰ ਚੁਕਵਾ ਲਵੇਗਾ। ਡਰਾਵਾ ਸਿਰਫ਼ ਇਹੋ ਨਹੀਂ ਸੀਗਾ, ਉਹਨੇ ਮੈਨੂੰ ਮਰਵਾਉਣ ਦਾ ਵੀ ਡਰਾਵਾ ਦਿੱਤਾ ਸੀਗਾ। ਮਰਵਾਉਣ ਦਾ? ਜਿਹੜੀ ਚੀਜ਼ ਕੋਈ ਆਪ ਨਾ ਪਾ ਸਕੇ, ਉਹਦੇ ਲਈ ਉਹਦੀ ਖਿੱਝ ਇਹ ਵੀ ਸੂਰਤ ਲੈ ਸਕਦੀ ਏ ਚੇਤੀ। ਸ਼ਾਇਦ ਇਸੇ ਲਈ ਚਿਰ ਹੋਇਆ ਮੇਰੀ ਮਾਂ ਨੇ ਪਟਿਆਲੇ ਰਹਿਣਾ ਛੱਡ ਦਿੱਤਾ। ਇੱਥੇ ਦਿੱਲੀ ਆਣ ਕੇ ਇੱਕ ਹਸਪਤਾਲ ਵਿੱਚ ਨਰਸ ਦਾ ਕੰਮ ਕਰਨ ਲੱਗ ਪਈ। ਫੇਰ ਉਹਦੇ ਪਿਓ ਨੇ ਮਰਨ ਲੱਗਿਆਂ ਜੋ ਕੁਝ ਜੋੜਿਆ ਹੋਇਆ ਸੀਗਾ, ਉਹਦੇ ਨਾਂ ਕਰ ਦਿੱਤਾ, ਜਿਸ ਲਈ ਉਹਦੇ ਦਿਨ ਕੁਝ ਸੌਖੇ ਹੋ ਗਏ। ਚੇਤੀ, ਹਾਂ। ਇਹ ਸਾਰੀ ਗੱਲ ਸੁਣ ਕੇ ਤੈਨੂੰ ਕੀ ਲੱਗਦਾ ਏ? ਤੇਰੀ ਨਜ਼ਰ ਵਿੱਚ ਮੇਰੀ ਅੰਮਾ? ਅੰਮਾ, ਅੱਗੇ ਮੈਨੂੰ ਉਹ ਬੜੀ ਚੰਗੀ ਲੱਗਦੀ ਸੀਗੀ। ਆਪਣੀ ਮਾਂ ਵਾਂਗ ਲੱਗਦੀ ਸੀਗੀ। ਕਿਸੇ ਕੁੜੀ ਨੂੰ ਸ਼ਾਇਦ ਕੋਈ ਔਰਤ ਆਪਣੀ ਮਾਂ ਨਾਲੋਂ ਵੱਧ ਚੰਗੀ ਨਹੀਂ ਲੱਗ ਸਕਦੀ, ਪਰ ਹੁਣ ਮੈਂ ਸੋਚਦੀ ਹਾਂ ਕਿ ਅੰਮਾ ਮੈਨੂੰ ਆਪਣੀ ਮਾਂ ਨਾਲੋਂ ਵੀ ਵੱਧ ਚੰਗੀ ਲੱਗਦੀ ਏ। ਚੇਤੀ, ਹਾਂ। ਫਿਰ ਤੂੰ ਮੇਰੀ ਇੱਕ ਮਦਦ ਕਰੇਂਗੀ? ਮੇਰੀ ਖਾਤਰ ਜਾਂ ਉਸ ਔਰਤ ਦੀ ਖਾਤਰ ਜਿਹਦੇ ਲਈ ਤੂੰ ਆਖਿਆ ਏ ਕਿ ਹੁਣ ਉਹ ਤੈਨੂੰ ਆਪਣੀ ਮਾਂ ਨਾਲੋਂ ਵੀ ਵੱਧ ਚੰਗੀ ਲੱਗਦੀ ਏ? ਹਾਂ। ਤੂੰ ਆਪਣੇ ਮਨ ਵਿੱਚ ਜੇ ਮੇਰੇ ਵਾਸਤੇ ਕੁਝ ਸੋਚਿਆ ਹੋਵੇ ਤਾਂ ਅੱਗੇ ਤੋਂ ਨਾ ਸੋਚੀਂ। ਕੀ ਮਤਲਬ ਆ? ਮੈਂ ਕਦੇ ਵਿਆਹ ਨਹੀਂ ਕਰਨਾ ਗਾ। ਅੱਛਾ, ਇਕਰਾਰ ਹੋਇਆ? ਹਾਂ, ਇੱਕ ਦੋਸਤ ਵਾਂਗ ਇਕਰਾਰ ਵਾਲਾ ਹੱਥ ਦੇ। ਚੇਤਨਾ ਨੇ ਜਦੋਂ ਆਪਣਾ ਹੱਥ ਅਗਾਂਹ ਕੀਤਾ, ਇਕਬਾਲ ਨੇ ਚੇਤਨਾ ਦੇ ਹੱਥ ਨੂੰ ਆਪਣੇ ਹੱਥ ਵਿੱਚ ਫੜਿਆ ਤਾਂ ਹੋਣੀ, ਜਿਹੜੀ ਵਰ੍ਹਿਆਂ ਤੋਂ ਇਸ ਤਰ੍ਹਾਂ ਚੁੱਪ-ਚਾਪ ਬੈਠੀ ਹੋਈ ਸੀਗੀ ਜਿਸ ਤਰ੍ਹਾਂ ਉਹਨੇ ਮੂੰਹ ਵਿੱਚ ਘੁੰਗਣੀਆਂ ਪਾਈਆਂ ਹੋਈਆਂ ਹੋਣ, ਦੋਹਾਂ ਦੇ ਕੰਬਦੇ ਹੱਥਾਂ ਨੂੰ ਦੇਖ ਕੇ ਆਪ ਵੀ ਕੰਬਣ ਲੱਗ ਪਈ।